Famous Punjabi singer Rajvir Jawanda is admitted at Fortis Hospital, Mohali, where he had a cardiac arrest first and now he's admitted there. ਇੱਕ ਫੈਕਟਰ ਹੈ, ਹੇਟ ਕਮੈਂਟਸ ਆਉਂਦੇ ਨੇ।
ਜੀ।
ਕੁਝ ਦਿਨ ਪਹਿਲੇ ਮੈਂ ਉਸ ਚੀਜ਼ ਤੇ ਇੱਕ ਵੀਡੀਓ ਵੀ,
ਗੁੱਸਾ ਵੀ ਹੋਏ ਹੋ ਤੁਸੀਂ?
ਉਹ ਗੁੱਸਾ ਨਹੀਂ ਸੀ, ਉਹ ਇੱਕ ਹਰਟ ਹੁੰਦਾ ਹੈ ਨਾ ਬੰਦਾ ਵੀ ਮੈਂ ਇੰਨਾ ਲੈਂਗੁਏਜ ਸਿੱਖ ਰਹੀ ਹਾਂ, ਮੈਂ ਕੋਈ ਫਾਲਤੂ ਕੰਮ ਨਹੀਂ ਕਰ ਰਹੀ, ਮੈਂ ਕਦੀ ਇੰਸਟਾ ਤੇ ਗਲਤ ਕੱਪੜੇ ਨਹੀਂ ਪਾਏ, ਮੈਂ ਕਦੀ ਕੋਈ ਗਲਤ ਰੀਲ ਨਹੀਂ ਬਣਾਈ, ਮੇਰਾ ਕਦੀ ਕੰਟੈਂਟ ਚੇਂਜ ਨਹੀਂ ਹੋਇਆ, ਇੰਨੇ ਸਾਲ ਹੋ ਗਏ ਨੇ।
ਹੂੰ। ਜੀ। ਜੀ। ਹੂੰ।
ਤੇ ਜੇ ਮੈਂ ਫਿਰ ਚੰਗਾ ਕੰਮ ਕਰ ਰਹੇ ਬੰਦੇ ਨੂੰ ਵੀ ਜੇ ਗਾਲਾਂ ਹੀ ਕੱਢੋਗੇ ਤਾਂ ਫਿਰ ਦਿਲ ਤਾਂ ਦੁਖਦਾ ਹੈ ਨਾ ਬੰਦੇ ਦਾ। ਉਸ ਰੀਲ ਦੇ ਅੰਦਰ ਮੈਨੂੰ ਜਿੰਨੇ ਲੋਕਾਂ ਨੇ ਸਪੋਰਟ ਕੀਤਾ ਤੇ ਉਹ ਦੇਖ ਕੇ ਮੈਨੂੰ ਇਹ ਲੱਗਿਆ ਕਿ ਨਹੀਂ ਹੈਗਾ, ਸ਼ਾਇਦ ਉਹ 10% ਨੂੰ ਛੱਡ ਕੇ ਜਿਹੜੇ ਹੇਟ ਕਰਦੇ ਨੇ, ਸਾਨੂੰ ਉਹਨਾਂ 90 ਤੇ ਫੋਕਸ ਕਰਨਾ ਚਾਹੀਦਾ ਸੀ ਜਿਹੜੇ ਸਪੋਰਟ 'ਚ ਖੜੇ ਹੁੰਦੇ ਨੇ।
ਹੂੰ। ਜੀ।
ਵੀ ਜਿਸ ਦਿਨ ਗਲਤ ਕਰੂੰਗੀ ਨਾ, ਉਸ ਦਿਨ ਆ ਕੇ ਥੱਪੜ ਮਾਰਨ ਦੇ ਹੱਕਦਾਰ ਹੋ, ਪਰ ਜਦੋਂ ਕੁਝ ਗਲਤ ਕੀਤਾ ਨਹੀਂ ਤਾਂ ਹਾਲੇ ਵੀ ਕਿਤੇ ਨਾ ਕਿਤੇ ਦਿਲ ਅੰਦਰ ਇਹ ਚੀਜ਼ ਹੁੰਦੀ ਹੈ ਵੀ ਫਿਰ ਕਿਉਂ ਬੋਲਦੇ ਹੋ, ਫਿਰ ਕਿਉਂ ਗਾਲਾਂ ਕੱਢਦੇ ਹੋ, ਫਿਰ ਇਹ ਕਹਿਣਾ ਤੂੰ ਮਰ ਜਾ, ਫਿਰ ਇਹ ਕਹਿਣਾ ਤੇਰੇ ਮਾਪਿਓ ਮਰ ਜਾਣ।
ਜੀ। ਜੀ। ਤੁਹਾਨੂੰ ਨਹੀਂ ਲੱਗਿਆ ਕਿ ਹਾਂ ਯਾਰ, ਮੈਂ ਪੰਜਾਬੀਆਂ ਲਈ ਖੜ ਰਹੀ ਹਾਂ ਪਰ ਪੰਜਾਬੀ ਮੇਰੇ ਨਾਲ ਨਹੀਂ ਖੜ ਰਹੇ? ਮਨ 'ਚ ਕਦੀ ਹੋਇਆ ਦੁੱਖ ਇਸ ਤਰ੍ਹਾਂ ਦਾ?
ਪਹਿਲੀ ਖਬਰ ਤਾਂ ਸੀ ਨਹੀਂ ਜੋ ਮੈਂ ਬੋਲੀ ਸੀ।
ਹੂੰ।
ਮੈਂ ਇਟਾਲੀਅਨ 'ਚ ਵੀ ਬੋਲਦੀ ਹਾਂ ਖਬਰਾਂ, ਮੈਂ ਫਰੈਂਚ 'ਚ ਵੀ ਬੋਲਦੀ ਹਾਂ, ਮੈਂ ਇੰਗਲਿਸ਼ ਵੀ ਬੋਲਦੀ ਹਾਂ, ਬੰਗਾਲੀ ਸਿੱਖ ਰਹੀ ਹਾਂ, ਬੰਗਾਲੀ 'ਚ ਵੀ ਬੋਲੂੰਗੀ, ਬਟ ਗਲਤ ਕਿੱਥੇ ਆ ਇਹ ਨਹੀਂ ਸਮਝ ਆਉਂਦਾ।
ਹੂੰ। ਸਤਿ ਸ਼੍ਰੀ ਅਕਾਲ ਜੀ, Panjab Pratham ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਅਗਮਪ੍ਰੀਤ ਕੋਲ, ਜਿਨ੍ਹਾਂ ਕੋਲ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ 7 ਭਾਸ਼ਾਵਾਂ ਆਉਂਦੀਆਂ ਨੇ ਤੇ 7 ਭਾਸ਼ਾਵਾਂ ਦੇ ਵਿੱਚ ਪੰਜਾਬ ਦੇ ਕਈ ਇਸ਼ੂ ਵੀ ਚੱਕੇ ਨੇ। Instagram ਦੇ ਉੱਤੇ ਇਹਨਾਂ ਦੀ ਕਈ ਵੀਡੀਓਜ਼ ਵਾਇਰਲ ਵੀ ਹੋਈਆਂ ਨੇ। ਅੱਜ ਸਾਰੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਅਗਮਪ੍ਰੀਤ ਕੌਰ ਸਾਡੇ ਵਿੱਚ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਵਧੀਆ,
ਕੀ ਕਹਿਣਾ ਚਾਹੋਗੇ, ਤੁਹਾਨੂੰ 7 ਭਾਸ਼ਾਵਾਂ ਆਉਂਦੀਆਂ ਨੇ, ਇੱਕ ਅਲੱਗ ਕਨਸੈਪਟ ਸੋਸ਼ਲ ਮੀਡੀਆ ਤੇ ਤੁਸੀਂ ਲੈ ਕੇ ਆਏ ਹੋ, ਜਿੱਥੇ ਅੱਜ ਪੂਰੇ Instagram ਦੇ ਵਿੱਚ ਕੁੜੀਆਂ ਰੀਲਾਂ ਬਣਾਉਂਦੀਆਂ ਨੇ ਗਾਣਿਆਂ ਤੇ, ਪਰ ਤੁਸੀਂ ਇੱਕ ਐਜੂਕੇਸ਼ਨ ਵਾਲੀ ਚੀਜ਼ ਲੈ ਕੇ ਆਏ ਹੋ। ਕਿਵੇਂ ਦਾ ਮਹਿਸੂਸ ਹੋ ਰਿਹਾ? ਤੇ ਤੁਹਾਨੂੰ ਮੈਂ ਇੱਕ ਗੱਲ ਕਹਿ ਦੇਵਾਂ, ਵਧਾਈ ਵੀ ਦੇਣੀ ਚਾਹੁੰਦਾ ਹਾਂ, ਕਿਉਂਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜਿਨ੍ਹਾਂ ਨੇ ਤੁਹਾਨੂੰ ਫੋਲੋ ਤੱਕ ਵੀ ਕੀਤਾ ਹੈ, ਤਾਂ ਕਿਵੇਂ ਦਾ ਮਹਿਸੂਸ ਹੋ ਰਿਹਾ ਚਾਹ ਰਹੇ ਹੋ?
Thank you so much.
ਜੀ।
ਜਦੋਂ ਮੈਂ ਦੇਖਿਆ ਕਿ ਸਾਡੇ ਸਿੱਖਿਆ ਮੰਤਰੀ ਉਹਨਾਂ ਨੇ ਫੋਲੋ ਕੀਤਾ ਤਾਂ ਖੁਸ਼ੀ ਹੋਈ ਵੀ ਜਿਹੜੇ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਨੇ ਉਹਨਾਂ ਨੇ ਇੱਕ ਐਜੂਕੇਸ਼ਨਲ ਕੰਟੈਂਟ ਨੂੰ, ਐਜੂਕੇਸ਼ਨਲ ਚੀਜ਼ ਨੂੰ ਸਪੋਰਟ ਕਰਦੇ ਹੋਏ ਇੱਕ ਉਹ ਦਿਖਾਇਆ, ਇੱਕ ਵਧੀਆ ਚੀਜ਼ ਲੱਗੀ ਮੈਨੂੰ।
ਜੀ। ਜੀ।
ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਐਜੂਕੇਸ਼ਨਲ ਕੰਟੈਂਟ ਬਣਾ ਰਹੀ ਹਾਂ, ਕਿਉਂਕਿ ਮੈਂ ਤਾਂ ਸਿੱਖ ਹੀ ਰਹੀ ਸੀਗੀ ਲੈਂਗੁਏਜਸ, ਤੇ ਫਿਰ ਇਹ ਸੋਚਿਆ ਵੀ ਮੈਂ ਦੇਖਦੀ ਹਾਂ ਜਿੱਦਾਂ ਲੋਕ ਬਾਹਰ ਕਿੰਨਾ ਜ਼ਿਆਦਾ ਕਰੇਜ਼ ਆ, ਜਾਂ ਵੈਸੇ ਵੀ ਲੈਂਗੁਏਜਸ ਆਉਣੀਆਂ ਜ਼ਰੂਰੀ ਆ, ਮੀਡੀਅਮ ਹੈ ਗੱਲ ਕਰਨ ਦਾ।
ਜੀ। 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 ਹੂੰ।
ਤੇ ਤੁਸੀਂ 7 ਭਾਸ਼ਾਵਾਂ ਦੱਸੀਆਂ, ਮੈਨੂੰ ਨਾਲ 10 ਐਕਸੈਂਟ ਵੀ ਆਉਂਦੇ ਨੇ।
ਹੂੰ। ਅੱਛਾ, ਤਾਂ ਤੁਹਾਨੂੰ ਕਿਵੇਂ ਦਾ ਲੱਗਿਆ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਤੁਸੀਂ ਦੇਖਦੇ ਹੋਵੋਗੇ Instagram ਦੇ ਉੱਤੇ ਰੀਲਾਂ ਬਹੁਤ ਬਣਾ ਰਹੀਆਂ ਨੇ, ਪਰ ਤੁਸੀਂ ਇੱਕ ਐਜੂਕੇਸ਼ਨ ਵਾਲਾ ਕਨਸੈਪਟ ਲੈ ਕੇ ਆਏ ਹੋ, ਇੱਕ ਵਿਲੱਖਣਤਾ, ਇੱਕ ਅਲੱਗ ਕਨਸੈਪਟ Instagram ਦੇ ਉੱਤੇ ਵਾਇਰਲ ਹੋ ਰਿਹਾ, ਕਿਉਂਕਿ ਮੇਰੇ ਖੁਦ ਨਿੱਜੀ ਮੇਰੇ ਦੋਸਤ ਨੇ ਜਿਹੜੇ ਉਹ ਕਹਿ ਰਹੇ ਨੇ ਵੀ ਕੁੜੀ ਪੰਜਾਬ ਦੀ ਨਹੀਂ ਹੈਗੀ ਭਾਈ, ਇਹ ਬਾਹਰ ਤੋਂ ਆਈ ਆ। ਬਕਾਇਦਾ ਤੁਸੀਂ ਪੰਜਾਬ ਦੇ ਇਸ਼ੂ ਚੱਕ ਰਹੇ ਹੋ, ਤੁਸੀਂ ਇੱਕ ਵਾਰ ਕਲੀਅਰ ਕਰ ਦਿਓ ਤੁਸੀਂ ਹੈਗੇ ਕਿੱਥੋਂ ਹੋ ਪਹਿਲਾਂ ਤਾਂ।
ਦੇਖੋ, ਮੈਂ ਪੰਜਾਬ ਤੋਂ ਆ, ਮੈਂ ਅਬੋਹਰ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ ਤੇ ਹੁਣ ਅਸੀਂ ਮੋਹਾਲੀ ਰਹਿੰਦੇ ਹਾਂ।
ਜੀ ਜੀ
ਮੇਰੀ ਸਟੱਡੀਜ਼ ਜ਼ਿਆਦਾ ਵਧੀਆ ਹੋ ਸਕਣ, ਉਸ ਲਈ ਅਸੀਂ ਮੋਹਾਲੀ ਸ਼ਿਫਟ ਹੋ ਗਏ ਸੀਗੇ।
ਜੀ। ਹੂੰ ਹੂੰ।
ਤੇ ਦੇਖੋ, ਕੰਟੈਂਟ ਕਿਤੇ ਨਾ ਕਿਤੇ ਖੁਦ ਤੇ ਪ੍ਰਾਊਡ ਹੁੰਦਾ ਹੈ। ਇਹ ਹੁੰਦਾ ਹੈ ਕਿ ਕਿੱਦਾਂ ਜੇ ਮੈਂ ਕਿਸੇ ਹੋਰ ਟਾਈਪ ਦਾ ਕੰਟੈਂਟ ਬਣਾ ਰਹੀ ਹੁੰਦੀ ਤਾਂ ਡੈਫੀਨਿਟਲੀ ਮੇਰੇ ਪੇਰੈਂਟਸ ਨੇ ਕਦੀ ਮੈਨੂੰ ਸਪੋਰਟ ਨਹੀਂ ਕਰਨਾ ਸੀ।
ਜੀ। ਬਿਲਕੁਲ।
ਉਹ ਮੈਨੂੰ ਲੱਗਦਾ ਲੋਕਾਂ ਨੇ ਅਲੱਗ ਗਾਲਾਂ ਕੱਢਣੀਆਂ ਸੀ, ਉਸ ਤੋਂ ਪਹਿਲੇ ਮੈਨੂੰ ਘਰੇ ਜੋ ਹੋਣਾ ਸੀ ਮੇਰੇ ਨਾਲ ਹਸ਼ਰ।
ਜੀ ਜੀ।
ਤਾਂ ਦੇਖੋ, ਮੈਂ ਸ਼ੁਰੂ ਤੋਂ ਹੀ ਕਦੀ ਨਾ ਵੀਡੀਓ ਗੇਮਸ ਖੇਡੀਆਂ, ਨਾ ਕਦੀ ਕਾਰਟੂਨਸ ਦੇਖੇ, ਤਾਂ ਸ਼ੁਰੂ ਤੋਂ ਹੀ ਮੇਰਾ ਜਿਹੜਾ ਮਾਹੌਲ ਸੀਗਾ ਨਾ, ਬਹੁਤ ਸਿੱਖਣ ਵਾਲਾ ਬਣਾਇਆ ਗਿਆ ਸੀਗਾ।
ਹੂੰ। ਓਕੇ।
ਤੇ ਜਦੋਂ ਇੱਕ 6 ਸਾਲ ਦਾ ਬੱਚਾ ਐਕਸੈਂਟ ਸਿੱਖਣ ਲੱਗ ਜੇ ਤਾਂ ਫਿਰ ਉਹਦੀ ਜਰਨੀ ਜਿਹੜੀ ਸੀਗੀ ਉਹ ਇੱਥੋਂ ਤੱਕ ਆਈ ਆ। ਐਂਡ ਕੰਟੈਂਟ ਜੋ ਬਣਾ ਰਹੇ ਆ ਉਹਦੇ ਤੇ ਸਭ ਤੋਂ ਵੱਡੀ ਗੱਲ ਹੈ ਦੈਟ ਮੇਰੇ ਪੇਰੈਂਟਸ ਖੁਸ਼ ਨੇ, ਉਹ ਪ੍ਰਾਊਡ ਨੇ ਤੇ ਬਾਕੀ ਹੋਰ ਵੀ ਦੁਨੀਆ ਸਪੋਰਟ ਕਰਦੀ ਹੈ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਬਿਲਕੁਲ। ਹੂੰ ਹੂੰ। ਨਹੀਂ, ਤੁਹਾਨੂੰ 6 ਸਾਲ, ਮਤਲਬ ਤੁਸੀਂ ਜਦੋਂ 6 ਸਾਲ ਦੇ ਸੀਗੇ ਉਸ ਟਾਈਮ ਸ਼ੁਰੂ ਕਰਤਾ ਸੀਗਾ ਤੁਸੀਂ ਇਹ?
ਬਿਲਕੁਲ, ਮੈਂ 6 ਸਾਲ ਦੀ ਉਮਰ 'ਚ ਪਹਿਲਾ ਐਕਸੈਂਟ ਸਿੱਖਿਆ ਸੀ।
6 ਸਾਲ ਤੋਂ? ਅੱਛਾ, ਤਾਂ ਫਿਰ ਮਤਲਬ ਤੁਹਾਡਾ ਮਤਲਬ ਇਹ ਮਤਲਬ ਸੰਘਰਸ਼ ਕਾਫੀ ਦੇਰ ਦਾ ਹੈ, ਮਤਲਬ ਇੱਕ ਦੋ ਇਹ ਕੋਈ 2-3 ਸਾਲਾਂ ਦਾ ਨਹੀਂ ਹੈਗਾ ਮਤਲਬ।
ਨਹੀਂ, 8 ਸਾਲ ਹੋ ਗਏ ਨੇ ਤੇ 8 ਸਾਲਾਂ 'ਚ ਮੈਂ 7 ਭਾਸ਼ਾਵਾਂ ਤੇ 10 ਐਕਸੈਂਟ ਸਿੱਖੇ ਨੇ ਤੇ ਐਂਡ ਮੈਂ ਸਰਟੀਫਾਈਡ ਹਾਂ।
ਓਕੇ।
ਮੈਂ ਫ੍ਰੈਂਚ ਦੇ ਅੰਦਰ ਤੇ ਇਟਾਲੀਅਨ ਦੇ ਅੰਦਰ ਸਰਟੀਫਾਈਡ ਹਾਂ ਕਿ ਸਿਖਾ ਸਕਦੀ ਹਾਂ ਮੈਂ।
ਜੇ ਅੱਜ ਦੇ ਵਿਸ਼ੇ 'ਤੇ ਗੱਲ ਕੀਤੀ ਜਾਵੇ ਤਾਂ ਬੰਦੇ ਕੋਲ 1, 2, 3 ਭਾਸ਼ਾ ਬੰਦੇ ਨੂੰ ਚੰਗੀ ਤਰ੍ਹਾਂ ਆ ਜਾਵੇ, ਬੰਦਾ ਸੋਚਦਾ ਯਾਰ ਹੁਣ ਤਾਂ ਮੈਂ ਨਿਪੁੰਨ ਹਾਂ, ਹੁਣ ਮੈਨੂੰ ਕਿਸੇ ਦਾ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਹੁਣ ਤਾਂ ਆਪਾਂ ਮਤਲਬ ਐਨ ਭਾਸ਼ਾ ਦੇ ਮਤਲਬ ਇੱਕ ਉਹ ਵਿਦਵਾਨ ਬਣ ਗਏ। ਪਰ ਤੁਹਾਨੂੰ 7 ਭਾਸ਼ਾਵਾਂ ਆਉਂਦੀਆਂ ਨੇ, ਬਹੁਤ ਵੱਡੀ ਗੱਲ ਆ, ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ 'ਤੇ ਪੰਜਾਬ ਦੇ ਇਸ਼ੂ ਚੱਕਦੇ ਹੋ ਤਾਂ ਮੈਨੂੰ ਪਰਸਨਲ ਤੌਰ 'ਤੇ ਬਹੁਤ ਚੰਗਾ ਲੱਗਦਾ ਆ। ਪਰ ਜਦੋਂ ਤੁਸੀਂ ਇਸ ਇਸ਼ੂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਹੋ, ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਆ? ਕਈ ਨੈਗੇਟਿਵ ਵਾਲੇ ਵੀ ਹੈਗੇ ਨੇ ਤੇ ਕਈ ਪੋਜ਼ੀਟਿਵ ਵਾਲੇ ਵੀ ਨੇ। ਪੋਜ਼ੀਟਿਵ ਤੇ ਨੈਗੇਟਿਵ ਤੁਹਾਨੂੰ ਇਨ ਦੋਨਾਂ ਵਿੱਚੋਂ ਕਿਹੜੀ ਚੀਜ਼ ਮਤਲਬ ਤੁਹਾਨੂੰ ਤੰਗ ਕਰਦੀ ਆ?
ਮੈਨੂੰ ਲੱਗਦਾ ਪੋਜ਼ਿਟਿਵ ਨਹੀਂ ਤਾਂ ਉਹ ਤਾਂ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਵੀ ਲੋਕ ਐਕਚੁਅਲੀ ਐਜੂਕੇਸ਼ਨਲ ਕੰਟੈਂਟ ਨੂੰ ਵੀ ਸਪੋਰਟ ਕਰਦੇ ਨੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਕਿੰਨੀ ਹੇਟ ਤਾਂ ਦੇ ਦਿੰਦੇ ਨੇ ਲੋਕ ਜਿਹੜਾ ਥੋੜਾ ਦੂਸਰੇ ਟਾਈਪ ਦਾ ਕੰਟੈਂਟ ਹੁੰਦਾ ਹੈ, ਪਰ ਇੱਕ ਐਜੂਕੇਸ਼ਨਲ ਨੂੰ ਕੰਟੈਂਟ ਸਪੋਰਟ ਕਰਨਾ ਉਹ ਇੱਕ ਅਲੱਗ ਚੀਜ਼ ਆਉਂਦੀ ਹੈ ਤੇ ਖੁਸ਼ੀ ਹੁੰਦੀ ਹੈ।
ਜੀ ਜੀ।
ਮੇਰੇ ਬਹੁਤ ਸਾਰੇ ਆਡੀਅੰਸ ਜੋ ਸਪੋਰਟ ਕਰਦੀ ਹੈ, ਕਾਲਸ ਕਰਕੇ ਮੇਰੇ ਪੇਰੈਂਟਸ ਨੂੰ ਕਿਹਾ ਜਾਂਦਾ ਵੀ ਤੁਹਾਡੀ ਕੁੜੀ ਤੇ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ, ਅਸੀਂ ਬਹੁਤ ਜ਼ਿਆਦਾ ਪ੍ਰਾਊਡ ਆ ਉਹਦੇ ਤੇ, ਤੇ ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਹੂੰ। ਜੀ ਜੀ
ਤੇ ਇੱਕ ਫੈਕਟਰ ਹੈ, ਹੇਟ ਕਮੈਂਟਸ ਆਉਂਦੇ ਨੇ।
ਜੀ।
ਕੁਝ ਦਿਨ ਪਹਿਲੇ ਮੈਂ ਉਸ ਚੀਜ਼ ਤੇ ਇੱਕ ਵੀਡੀਓ ਵੀ ਗੁੱਸਾ
ਗੁੱਸਾ ਵੀ ਹੋਏ ਹੋ ਤੁਸੀਂ? ਤੁਹਾਡੀ ਵੀਡੀਓ ਦੇਖੀ ਸੀਗੀ ਇੱਕ ਮੈਂ, ਤੁਸੀਂ ਕਹਿ ਰਹੇ ਸੀਗੇ ਜਿਹੜੇ ਗਾਲਾਂ ਕੱਢਦੇ ਨੇ ਇਹ ਚੀਜ਼ ਸਹੀ ਨਹੀਂ ਹੈਗੀ।
ਪਰ ਮੈਂ ਤੁਹਾਡੀ ਵੀ ਰੀਲ ਦੇਖੀ ਤਾਂ ਤੁਸੀਂ ਮਾਈਂਡ ਦਿਲ ਤੇ ਲੈ ਗਏ ਸੀਗੀ ਉਹ ਗੱਲ ਨੂੰ?
ਉਹ ਗੁੱਸਾ ਨਹੀਂ ਸੀ, ਉਹ ਇੱਕ ਹਰਟ ਹੁੰਦਾ ਹੈ ਨਾ ਬੰਦਾ ਵੀ ਮੈਂ ਇੰਨਾ ਲੈਂਗੁਏਜ ਸਿੱਖ ਰਹੀ ਹਾਂ, ਮੈਂ ਕੋਈ ਫਾਲਤੂ ਕੰਮ ਨਹੀਂ ਕਰ ਰਹੀ, ਮੈਂ ਕਦੀ ਇੰਸਟਾ ਤੇ ਗਲਤ ਕੱਪੜੇ ਨਹੀਂ ਪਾਏ, ਮੈਂ ਕਦੀ ਕੋਈ ਗਲਤ ਰੀਲ ਨਹੀਂ ਬਣਾਈ, ਮੇਰਾ ਕਦੀ ਕੰਟੈਂਟ ਚੇਂਜ ਨਹੀਂ ਹੋਇਆ, ਇੰਨੇ ਸਾਲ ਹੋ ਗਏ ਨੇ।
ਹੂੰ। ਜੀ। ਜੀ। ਹੂੰ।
ਤੇ ਜੇ ਮੈਂ ਫਿਰ ਚੰਗਾ ਕੰਮ ਕਰ ਰਹੇ ਬੰਦੇ ਨੂੰ ਵੀ ਜੇ ਗਾਲਾਂ ਹੀ ਕੱਢੋਗੇ ਤਾਂ ਫਿਰ ਦਿਲ ਤਾਂ ਦੁਖਦਾ ਹੈ ਨਾ ਬੰਦੇ ਦਾ।
ਬਿਲਕੁਲ।
And it's like very clear ਕਿ ਮੈਂ ਕਦੀ ਉਹੋ ਜਿਹੀ ਵੀਡੀਓ ਪਾਉਣੀ ਵੀ ਨਹੀਂ। ਮੈਂ ਜੋ ਕਰ ਰਹੀ ਹਾਂ ਉਹ ਮੈਂ ਕਰ ਰਹੀ ਹਾਂ, ਮੈਂ ਸਿੱਖ ਰਹੀ ਹਾਂ ਤੇ ਨਾਲ ਆਪਦੀਆਂ ਸਿਖਾ ਰਹੀ ਹਾਂ, ਉਹਦੇ 'ਚ ਬੁਰਾ ਕੀ ਹੈ?
ਹੂੰ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ।
ਜੀ, ਤਾਂ ਫਿਰ ਤੁਸੀਂ ਮਤਲਬ ਦਿਲ ਤੇ ਤਾਂ ਨਹੀਂ ਲੈ ਗਏ ਕੋਈ ਗੱਲ ਨੂੰ? ਕਿਉਂਕਿ ਕਮੈਂਟ ਵਾਲੇ ਵਿਦਵਾਨ ਬਹੁਤ ਨੇ ਅੱਜ ਕੱਲ੍ਹ ਆਪਣੇ ਸੋਸ਼ਲ ਮੀਡੀਆ ਤੇ ਨਾ, ਜਿੰਨਾ ਵੀ ਮਤਲਬ ਵਿਦਵਾਨ ਬੰਦੇ ਨੇ ਉਹ ਕਮੈਂਟਾਂ 'ਚ ਹੀ ਆ ਗਏ। ਮੈਨੂੰ ਲੱਗਦਾ ਸ਼ਾਇਦ ਘਰੇ ਕੋਈ ਪੁੱਛਦਾ ਨਹੀਂ, ਸ਼ਾਇਦ ਕੋਈ ਇੱਕ ਵਜ੍ਹਾ ਹੋ ਸਕਦੀ ਆ।
ਨਹੀਂ, ਉਸ ਤੋਂ ਬਾਅਦ ਉਸ ਰੀਲ ਦੇ ਅੰਦਰ ਮੈਨੂੰ ਜਿੰਨੇ ਲੋਕਾਂ ਨੇ ਸਪੋਰਟ ਕੀਤਾ ਤੇ ਉਹ ਦੇਖ ਕੇ ਮੈਨੂੰ ਇਹ ਲੱਗਿਆ ਕਿ ਨਹੀਂ ਹੈਗਾ, ਸ਼ਾਇਦ ਉਹ 10% ਨੂੰ ਛੱਡ ਕੇ ਜਿਹੜੇ ਹੇਟ ਕਰਦੇ ਨੇ, ਸਾਨੂੰ ਉਹਨਾਂ 90 ਤੇ ਫੋਕਸ ਕਰਨਾ ਚਾਹੀਦਾ ਸੀ ਜਿਹੜੇ ਸਪੋਰਟ 'ਚ ਖੜੇ ਹੁੰਦੇ ਨੇ, ਕਿਉਂਕਿ ਉਹਨਾਂ ਦੀ ਤਾਦਾਦ ਜ਼ਿਆਦਾ ਹੈ ਕਿਤੇ ਨਾ ਕਿਤੇ।
ਹੂੰ। ਜੀ। ਹੂੰ।
ਤੇ ਵੈਸੇ ਵੀ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਆਪ ਸਹੀ ਕਰ ਰਹੇ ਹੋ ਤਾਂ ਫਿਰ ਗਲਤ ਤੇ ਫੋਕਸ ਵੀ ਕਿਉਂ ਕਰੀਏ?
ਹੂੰ।
ਤੇ ਮੈਂ ਇਹ ਚੀਜ਼ ਔਨ ਕੈਮਰਾ ਪਹਿਲੇ ਵੀ ਕਹੀ ਆ ਤੇ ਹੁਣ ਵੀ ਕਹਿ ਸਕਦੀ ਹਾਂ ਵੀ ਜਿਸ ਦਿਨ ਗਲਤ ਕਰੂੰਗੀ ਨਾ, ਉਸ ਦਿਨ ਆ ਕੇ ਥੱਪੜ ਮਾਰਨ ਦੇ ਹੱਕਦਾਰ ਹੋ।
ਜੀ।
ਪਰ ਜਦੋਂ ਕੁਝ ਗਲਤ ਕੀਤਾ ਨਹੀਂ ਤਾਂ ਹਾਲੇ ਵੀ ਕਿਤੇ ਨਾ ਕਿਤੇ ਦਿਲ ਅੰਦਰ ਇਹ ਚੀਜ਼ ਹੁੰਦੀ ਹੈ ਵੀ ਫਿਰ ਕਿਉਂ ਬੋਲਦੇ ਹੋ, ਫਿਰ ਕਿਉਂ ਗਾਲਾਂ ਕੱਢਦੇ ਹੋ, ਫਿਰ ਇਹ ਕਹਿਣਾ ਤੂੰ ਮਰ ਜਾ, ਫਿਰ ਇਹ ਕਹਿਣਾ ਤੇਰੇ ਮਾਪਿਓ ਮਰ ਜਾਣ।
ਜੀ। ਜੀ।
ਉਹ ਚੀਜ਼ ਪੜ੍ਹ ਕੇ ਜੇ ਫਿਰ ਵੀ ਮੇਰਾ ਦਿਲ ਨਹੀਂ ਦੁਖੇਗਾ, ਫਿਰ ਤੁਸੀਂ ਆਪ ਦੱਸੋ ਮੈਂ ਕੀ ਕਰੂੰਗੀ?
ਬਿਲਕੁਲ। ਤੇ ਮਤਲਬ ਤੁਸੀਂ ਜਦੋਂ Rajvir Jawanda ਦਾ ਕਵਰ ਕਰਕੇ ਆਏ ਹੋ ਤਾਂ ਸੋਸ਼ਲ ਮੀਡੀਆ ਤੇ ਤੁਹਾਡੀ ਸਭ ਤੋਂ ਜ਼ਿਆਦਾ ਉਹ ਵਾਇਰਲ ਹੋਈ ਆ, ਤੇ ਲੋਕਾਂ ਨੇ ਕਈਆਂ ਨੇ ਦੇਖਿਆ ਕਿ ਹੈਗੇ ਕੌਣ ਆ ਭਾਈ, ਜਾਂ ਤਾਂ ਕੋਈ ਵਿਦੇਸ਼ ਤੋਂ ਕਵਰ ਕਰਨ ਆਇਆ ਸਪੈਸ਼ਲੀ, ਮਤਲਬ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਸਾਡੇ ਕੋਲ ਵੀਡੀਓਜ਼ ਵੀ ਬਹੁਤ ਆਈ ਉਹ। ਪਰ ਤੁਹਾਨੂੰ ਕਿਵੇਂ ਲੱਗਿਆ ਕਿ ਹਾਂ ਯਾਰ ਇਹ ਕੰਟੈਂਟ ਮੈਨੂੰ ਕਵਰ ਕਰਨਾ ਚਾਹੀਦਾ ਆ?
ਮੈਂ ਘਰੋਂ ਕੁਛ ਇਹੋ ਜਿਹਾ ਨਹੀਂ ਸੀ ਵੀ ਮੈਂ ਸੋਚ ਕੇ ਨਿਕਲੀ ਹਾਂ ਵੀ ਨਹੀਂ ਮੈਂ ਇਸ ਚੀਜ਼ ਉੱਤੇ ਖਬਰ ਬਣਾਉਂਗੀ, ਵਿਊਜ਼ ਆ ਜਾਣਗੇ, ਕੁਛ ਇਹੋ ਜਿਹਾ ਨਹੀਂ ਹੋਇਆ ਸੀ।
ਹੂੰ। ਜੀ। ਓਕੇ।
ਬਹੁਤ ਇੱਕ ਨਾਰਮਲ ਜਿਹੀ ਚੀਜ਼ ਸੀਗੀ ਕਿ ਮੈਂ ਸ਼ਾਮੀ 7 ਵਜੇ ਦਾ ਟਾਈਮ ਹੋਣਾ ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਐਕਸੀਡੈਂਟ ਹੋ ਗਿਆ। ਪਰ ਆਪਾਂ ਨੂੰ ਪਤਾ ਵੀ ਜਿੱਦਾਂ ਕੋਈ ਵੱਡੇ ਚਿਹਰੇ ਦਾ ਐਕਸੀਡੈਂਟ ਛੋਟਾ ਜਿਹਾ ਵੀ ਹੋਵੇ, ਕਾਰ ਟੱਚ ਵੀ ਹੋ ਗਈ ਹੋਵੇ, ਤਾਂ ਉਹ ਬਹੁਤ ਵੱਡੀ ਖਬਰ ਬਣਾ।
ਹੂੰ। ਜੀ।
ਤਾਂ ਮੈਨੂੰ ਲੱਗਿਆ ਵੀ ਕੋਈ ਨਾਰਮਲ ਜਿਹਾ ਐਕਸੀਡੈਂਟ ਹੋਣਾ, ਬਟ ਥੋੜ੍ਹੀ ਦੇਰ ਬਾਅਦ ਜਦੋਂ ਐਕਚੁਅਲੀ ਮੈਂ ਗੂਗਲ ਕਰਕੇ ਚੈੱਕ ਕੀਤਾ ਨਾ, ਮੈਨੂੰ ਉਦੋਂ ਪਤਾ ਲੱਗਿਆ ਕਿ ਉਹ ਤਾਂ ਹੌਸਪੀਟਲਾਈਜ਼ ਨੇ, ਇੱਕ ਕਾਰਡੀਅਕ ਅਰੈਸਟ ਆ ਚੁੱਕਿਆ, ਦੂਸਰੇ 40s 'ਚ ਸ਼ਿਫਟ ਹੋ ਚੁੱਕੇ ਨੇ।
ਹੂੰ। ਹੂੰ।
ਤੇ ਉਦੋਂ ਮੈਂ ਸਾਰੀਆਂ ਚੀਜ਼ਾਂ ਰਿਅਲਾਈਜ਼ ਕੀਤੀਆਂ, ਬੁਲੇਟਿਨ ਆ ਚੁੱਕਿਆ ਸੀ ਉਦੋਂ।
ਹੂੰ।
ਤੇ ਫਿਰ ਮੈਂ ਆਪਦੇ ਪੇਰੈਂਟਸ ਦੇ ਉਹਨਾਂ ਦੇ ਰੂਮ 'ਚ ਗਈ, ਮੈਂ ਕਿਹਾ ਵੀ ਮੈਨੂੰ ਨਾ ਟੈਨਸ਼ਨ ਹੋ ਗਈ ਹੈ ਵੀ ਇੱਦਾਂ ਕਿੱਦਾਂ ਹੋ ਸਕਦਾ ਇੱਕ ਬੰਦੇ ਨਾਲ ਜਿਹੜਾ ਇੰਨਾ ਚੰਗਾ ਗਾਇਕ ਹੋਵੇ, ਜਿਹਦੀ ਕਦੀ ਅਸੀਂ ਕੋਈ ਕੰਟਰੋਵਰਸੀ ਨਾ ਸੁਣੀ ਹੋਵੇ, ਕਦੀ ਗਾਣੇ 'ਚ ਕੋਈ ਗਲਤ ਲਾਈਨ ਨਹੀਂ ਵਰਤੀ, ਮਤਲਬ ਇੰਨਾ ਵਧੀਆ genuinely like he is a very good person ਜਿੰਨਾ ਮੈਂ ਉਹਨਾਂ ਨੂੰ ਆਬਜ਼ਰਵ ਕੀਤਾ ਆ।
ਹੂੰ। ਹੂੰ। ਹੂੰ।
ਤਾਂ ਇੱਕ ਉਹੋ ਜਿਹੇ ਇਨਸਾਨ ਨਾਲ ਜਿਹਦੇ ਅਸੀਂ ਕੱਲ੍ਹ ਤੱਕ ਗਾਣੇ ਸੁਣ ਰਹੇ ਹਾਂ, ਗਾਣੇ ਆਏ ਸੀ, ਤੇ ਇੱਕੋਦਮ ਅਸੀਂ ਇਹ ਸੋਚੀਏ ਵੀ ਉਹਦਾ ਇਹੋ ਜਿਹਾ ਐਕਸੀਡੈਂਟ ਹੋ ਗਿਆ, ਉਹਦਾ ਬ੍ਰੇਨ 'ਤੇ ਅਸਰ ਹੋ ਗਿਆ, ਉਹ ਪਤਾ ਨਹੀਂ ਦੁਬਾਰਾ ਗਾ ਪਾਉਣਗੇ, ਕੀ ਹੋਏਗਾ। ਤਾਂ ਇੱਕਦਮ ਬਹੁਤ ਜ਼ਿਆਦਾ ਸਟ੍ਰੈਸ ਹੋ ਗਿਆ ਸੀ। ਮੈਂ ਆਪਦੇ ਪੇਰੈਂਟਸ ਕੋਲ ਗਈ, ਮੈਂ ਕਿਹਾ ਵੀ ਆਪਾਂ ਗੁਰਦੁਆਰਾ ਸਾਹਿਬ ਚੱਲੀਏ, ਆਪਾਂ ਕਿਤੇ ਚੱਲੀਏ, ਵੀ ਮੈਨੂੰ ਨਹੀਂ ਸਮਝ ਆ ਰਿਹਾ ਵੀ ਨਾ ਮੈਂ ਕੰਮ ਕਰ ਪਾ ਰਹੀ ਨਾ ਕੁਛ ਹੋ ਰਿਹਾ।
ਹੂੰ। ਜੀ।
ਮੇਰੇ ਫਾਦਰ ਸਾਹਿਬ ਨੇ ਵੀ ਮੈਨੂੰ ਆਹੀ ਚੀਜ਼ ਕਹੀ ਵੀ ਅਗਮ, ਮੈਨੂੰ ਖੁਦ ਬਹੁਤ ਜ਼ਿਆਦਾ ਉਹ ਦੁੱਖ ਹੋ ਰਿਹਾ ਵੀ ਇੱਦਾਂ ਕਿੱਦਾਂ ਹੋ ਸਕਦਾ। ਤਾਂ ਉਹਨਾਂ ਨੇ ਬਿਲਕੁਲ ਸੇਮ ਫੀਲਿੰਗ ਉਹਨਾਂ ਦੀ ਸੀ।
ਜੀ।
ਤਾਂ ਅਸੀਂ ਗੁਰਦੁਆਰਾ ਸਾਹਿਬ ਗਏ, ਅੰਬ ਸਾਹਿਬ, ਤੇ ਅੰਬ ਸਾਹਿਬ ਗਏ, ਮੱਥਾ ਟੇਕਿਆ, ਅਰਦਾਸ ਕੀਤੀ ਉੱਥੇ ਬਾਈ ਲਈ।
ਜੀ।
ਰਾਤ ਦਾ ਸਮਾਂ ਸੀ ਤੇ ਫਿਰ ਉੱਥੇ ਉਦੋਂ ਲੇਟ ਹੋ ਚੁੱਕੇ ਸੀ ਤੇ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਜਾ ਸਕਦੇ ਸੀ ਉਸ ਵਕਤ, ਬਹੁਤ ਲੇਟ ਹੋ ਚੁੱਕਿਆ ਸੀ, ਅਰਾਊਂਡ 12 ਤੱਕ ਦਾ ਸਮਾਂ, 12 ਤੋਂ ਉੱਤੇ ਦਾ ਸਮਾਂ ਸੀ।
ਟਾਈਮਿੰਗ ਕੀ ਸੀਗਾ? ਜੀ। ਰਾਤ ਦੇ 12 ਵਜੇ?
ਹਾਂ, ਤੇ ਉਦੋਂ ਅਸੀਂ ਗੁਰਦੁਆਰਾ ਸਾਹਿਬ ਗਏ ਤੇ ਫਿਰ ਦਰ ਤੇ ਉਹਨਾਂ ਦੇ ਮੱਥਾ ਟੇਕਿਆ ਵੀ ਅਰਦਾਸ ਤਾਂ ਕਰ ਹੀ ਸਕਦੇ ਹਾਂ ਹਨਾ, ਉਹਨਾਂ ਦੇ ਦਰ ਤੇ ਖੜੇ ਹੋ ਕੇ ਅੰਦਰ ਨਹੀਂ ਜਾ ਸਕਦੇ।
ਜੀ ਬਿਲਕੁਲ, ਹਾਂ। ਹੂੰ।
ਤਾਂ ਉਸ ਤੋਂ ਬਾਅਦ ਫਿਰ ਫੋਰਟੀਜ਼ ਹਸਪੀਟਲ ਤੇ ਅੰਬ ਸਾਹਿਬ ਦਾ ਜਿਹੜਾ ਡਿਸਟੈਂਸ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਕਿੰਨਾ, ਕੋਈ ਉਹ ਹੈ ਨਹੀਂ, ਆਮਨੇ ਸਾਹਮਣੇ ਕਹਿ ਸਕਦੇ ਹਾਂ ਅਸੀਂ ਉਸ ਚੀਜ਼ ਨੂੰ।
ਜਾਂ ਹਾਂ, ਇੱਕ ਚੌਂਕ ਦਾ ਹੀ ਫਰਕ ਆ ਬਸ।
ਐਗਜ਼ੈਕਟਲੀ।
ਹੂੰ।
ਤੇ ਫਿਰ ਉੱਥੋਂ ਲੱਗਿਆ ਵੀ ਉੱਥੇ ਜਾ ਕੇ ਹਾਲ ਚਾਲ ਪੁੱਛ ਲੈਂਦੇ ਹਾਂ ਵੀ ਕੋਈ ਇੰਪਰੂਵਮੈਂਟ ਸ਼ਾਇਦ ਹੋ ਗਈ ਹੋਵੇ। ਤੇ ਗਏ ਫੋਰਟੀਜ਼ ਹਸਪੀਟਲ ਅੰਦਰ ਤੇ ਉੱਥੇ ਪੁੱਛਿਆ, ਕੋਈ ਆਫ ਕੋਰਸ ਹਾਲੇ ਤੱਕ ਵੀ ਹਾਲਾਤ 'ਚ ਸੁਧਾਰ ਨਹੀਂ ਆਇਆ ਕੋਈ, ਹਨਾ।
ਜੀ। ਹੂੰ।
ਤੇ ਉਹ ਚੀਜ਼ ਉਸ ਤੋਂ ਬਾਅਦ ਮੇਰੇ ਕੋਲ ਮਾਈਕ ਹਮੇਸ਼ਾ ਜਿਹੜਾ ਹੈ ਉਹ ਮੇਰੀ ਕਾਰ ਦੇ ਅੰਦਰ ਹੁੰਦਾ ਹੀ ਹੈ, ਕਿਉਂਕਿ ਜੇ ਜਰਨਲਿਸਟ ਬਣਨਾ ਹੈ ਤਾਂ ਮੈਨੂੰ ਲੱਗਦਾ ਮਾਈਕ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਕਦੀ ਕੁਛ ਵੀ ਤੁਸੀਂ ਹਨਾ ਹੋ ਸਕਦਾ।
ਬਿਲਕੁਲ। ਹੂੰ। ਕਵਰ ਕਰਨਾ ਪੈਣਾ।
ਤੇ ਉਹ ਮਾਈਕ ਮੇਰੇ ਕੋਲ ਹਮੇਸ਼ਾ ਸੀ। ਤੇ ਫਿਰ ਮੈਨੂੰ ਲੱਗਿਆ ਵੀ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲ ਇਹ ਗੱਲ ਪਹੁੰਚੇਗੀ ਵੀ ਮੈਂ ਜੋ ਵੀਡੀਓ ਬਣਾਈ ਉਹਦੇ 'ਚ ਮੈਂ ਤਿੰਨ ਜਗ੍ਹਾ ਮੈਂਸ਼ਨ ਕਰ ਰਹੀ ਹਾਂ, ਅਰਦਾਸ ਕਰੋ ਬਾਈ ਲਈ, ਅਰਦਾਸ ਕਰੋ, ਉੱਤੇ ਲਿਖਿਆ ਵੀ ਅਰਦਾਸ ਕਰੋ ਹੈ।
ਜੀ। ਹੂੰ।
ਮੈਂ ਸੋਚਿਆ ਵੀ ਇੱਕ ਇੰਗਲਿਸ਼ ਅੰਦਰ ਬੋਲੂੰਗੀ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪਤਾ ਚੱਲੂਗਾ, ਅਰਦਾਸ ਕਰਨਗੇ।
ਹੂੰ।
ਮੈਂ ਕੋਈ ਦੂਜਾ ਐਕਸੈਂਟ ਨਹੀਂ ਇਸਤੇਮਾਲ ਕੀਤਾ ਵੀ ਜਿਹੜਾ ਤੁਸੀਂ ਮੈਨੂੰ ਗਾਲਾਂ ਕੱਢੋ ਵੀ ਤੂੰ ਫਲੈਕਸ ਕਰ ਰਹੀ ਹੈ, ਨਹੀਂ, ਮੈਂ ਅਮਰੀਕਨ ਐਕਸੈਂਟ ਯੂਜ਼ ਕੀਤਾ ਜੋ ਇੰਗਲਿਸ਼ ਤੇ ਆਪਣੇ ਇੰਡੀਅਨਸ ਦੀ ਇੰਗਲਿਸ਼ ਦੀ ਵੀ ਸਭ ਤੋਂ ਕਲੋਜ਼ ਆ, ਸਭ ਤੋਂ ਸਮਝ ਆਉਣ ਵਾਲਾ ਐਕਸੈਂਟ ਆ ਉਹ, ਤੇ ਆਪਣੀ ਇੰਗਲਿਸ਼ ਨਾਲ ਮੈਚ ਵੀ ਹੁੰਦੀ ਆ ਉਹਨਾਂ ਦੇ ਵਰਡਸ।
ਜੀ। ਹੂੰ। ਬਿਲਕੁਲ।
ਤੇ ਮੈਂ ਉਹ ਐਕਸੈਂਟ ਦਾ ਇਸਤੇਮਾਲ ਕੀਤਾ, ਉਹ ਬੋਲੀ ਮੈਂ ਖਬਰ।
ਹੂੰ।
ਕੋਈ ਉਹ ਵੀ ਨਹੀਂ ਸੀਗਾ ਵੀ ਇੰਨੇ ਲੋਕ ਦੇਖ ਲੈਣਗੇ, ਬਸ ਇਹ ਸੀ ਵੀ ਜਿੰਨੇ ਦੇਖਣਗੇ ਉਹ ਅਰਦਾਸ ਤਾਂ ਕਰਨਗੇ ਨਾ ਬਾਈ ਲਈ।
ਹੂੰ। ਜੀ ਬਿਲਕੁਲ।
ਉਸ ਚੀਜ਼ ਦੀ ਭਾਵਨਾ ਨਾਲ ਉਹ ਇੱਕ ਵੀਡੀਓ ਪਾਈ ਸੀ। ਦੂਸਰੀ ਇਹ ਵੀ ਚੀਜ਼ ਆ ਵੀ ਮੈਂ ਹਮੇਸ਼ਾ ਤੋਂ ਪੰਜਾਬ ਦਾ ਪੱਖ ਦੁਨੀਆ ਦੀ ਹਰ ਸਟੇਜ ਤੇ ਹਰ ਭਾਸ਼ਾ 'ਚ ਰੱਖਣਾ ਚਾਹੁੰਦੀ ਹਾਂ, ਤੇ ਮੈਨੂੰ ਨਹੀਂ ਲੱਗਦਾ ਸੋਚ ਰੱਖ ਕੇ ਮੈਂ ਕੋਈ ਗੁਨਾਹ ਕਰਤਾ।
ਬਿਲਕੁਲ। ਹੂੰ।
ਜਿਹੜੇ ਹੇਟ ਕਮੈਂਟਸ ਦੀ ਆਪਾਂ ਗੱਲ ਕਰ ਰਹੇ ਸੀ, ਉਦੋਂ ਵੀ ਮੈਨੂੰ ਆਹੀ ਲੱਗਿਆ, ਮੈਂ ਉਹ ਵੀਡੀਓ 'ਚ ਵੀ ਆਹੀ ਬੋਲੀ, ਮੈਂ ਕੋਈ ਗੁਨਾਹ ਕਰਤਾ ਇਹ ਸੋਚ ਕੇ ਵੀ ਮੈਂ ਪੰਜਾਬ ਦਾ ਪੱਖ ਦੁਨੀਆ ਦੀ ਹਰ ਸਟੇਜ ਤੇ ਹਰ ਲੈਂਗੁਏਜ ਰੱਖਣਾ ਚਾਹੁੰਦੀ ਹਾਂ।
ਹੂੰ।
ਸਾਨੂੰ ਯਾਦ ਹੋਣਾ, ਮੈਨੂੰ ਲੱਗਦਾ ਯਾਦ ਹੋਊਗਾ ਆਪਾਂ ਸਾਰਿਆਂ ਨੂੰ ਵੀ ਜਦੋਂ ਕਿਸਾਨੀ ਅੰਦੋਲਨ ਹੋਇਆ, ਉਸ ਵਕਤ ਦੇ ਅੰਦਰ ਸਾਡੀ ਇੱਕੋ ਇੱਕ ਜਿਹੜੀ ਸੀਗੀ ਤਕਲੀਫ ਸੀ ਜੋ ਅਸੀਂ ਜ਼ਾਹਿਰ ਕਰ ਰਹੇ ਸੀ ਵੀ ਇੱਥੇ ਤਾਂ ਅਸੀਂ ਬੈਠੇ ਹਾਂ, ਪਰ ਸਾਡਾ ਪੱਖ ਅਸੀਂ ਪੰਜਾਬੀ 'ਚ ਲੈ ਰਹੇ ਹਾਂ, ਪੰਜਾਬੀ 'ਚ ਬੋਲ ਰਹੇ ਹਾਂ, but what about other states, other countries?
ਬਿਲਕੁਲ। ਹੂੰ। ਹੂੰ।
National media ਜਿਹੜਾ ਹੈ ਉਹ ਸਾਡਾ ਪੱਖ ਨਹੀਂ ਵਿਖਾਉਂਦਾ, ਨਿਊਜ਼ ਫਲੈਸ਼ ਕਰ ਦਿੰਦਾ ਹੈ।
ਬਿਲਕੁਲ।
ਉਸ ਚੀਜ਼ ਨੂੰ ਦਿਮਾਗ ਦੇ ਅੰਦਰ ਰੱਖ ਕੇ ਮੈਂ ਇਹ ਸੋਚਿਆ ਵੀ ਮੈਂ ਜੇ ਮੈਨੂੰ ਐਕਸੈਂਟ ਲੈਂਗੁਏਜ ਆਉਂਦੇ ਹੀ ਨਹੀਂ ਤਾਂ ਸਹੀ ਇਸਤੇਮਾਲ ਕਰੋ ਅਗਮ, ਫਿਰ ਉਹ ਜੇ ਪੰਜਾਬ ਦੇ ਕੰਮ ਆ ਸਕਦੇ ਹੋ ਤਾਂ ਮੈਨੂੰ ਲੱਗਦਾ ਉਸ ਤੋਂ ਬਾਅਦ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਮੇਰੇ ਲਈ।
ਬਿਲਕੁਲ। ਹੂੰ।
ਇਹ ਸੋਚਿਆ ਪੰਜਾਬ ਦਾ ਪੱਖ ਲੈਣਾ ਹੈ, ਮੈਂ ਬੋਲ ਸਕਦੀ ਹਾਂ, ਜੇ ਮੈਨੂੰ ਭਾਸ਼ਾਵਾਂ ਆਉਂਦੀਆਂ ਨਹੀਂ ਤਾਂ ਕਿਉਂ ਯੂਟਿਲਾਈਜ਼ ਨਾ ਕਰੀਏ ਅਸੀਂ।
ਹੂੰ।
ਤੇ ਉਹ ਸੋਚ ਕੇ ਮੈਂ ਖਬਰਾਂ ਬੋਲਣੀਆਂ ਸ਼ੁਰੂ ਕੀਤੀਆਂ।
ਜੀ। ਹੂੰ।
ਕਿੰਨੇ ਲਾਈਕ ਭਾਈ ਸੰਦੀਪ ਸਿੰਘ ਸਨੀ ਜੀ ਦੀ, ਹਨਾ, ਤੇ ਖਾਲਸਾ ਜੀ ਜਿਹੜੇ ਟਾਵਰ ਤੇ ਬੈਠੇ ਹੋਏ ਨੇ, 11 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ, ਉਹਨਾਂ ਸਾਰੇ ਟੌਪਿਕਸ ਦੇ ਉੱਤੇ ਕੌਣ ਬੋਲਿਆ?
ਬਿਲਕੁਲ, ਤੁਸੀਂ ਕੀਤੀ ਹੈ। ਹੂੰ।
ਜਿਹੜੇ ਹਰਜਿੰਦਰ ਬਾਈ ਹੈ ਨਾ, ਉਹਨਾਂ ਦਾ ਐਕਸੀਡੈਂਟ ਹੋਇਆ ਉੱਥੇ ਫਲੋਰੀਡਾ ਦੇ ਅੰਦਰ, ਐਲਏ ਵਾਲਾ ਕੇਸ, ਤੇ ਉੱਥੇ ਉਸ ਚੀਜ਼ ਉੱਤੇ ਕੌਣ ਬੋਲਿਆ, ਉਹਨਾਂ ਦੇ ਪੱਖ ਦੇ ਅੰਦਰ ਕੌਣ ਬੋਲਿਆ?
ਹੂੰ। ਜੀ।
ਮੇਰੀਆਂ ਵੀਡੀਓਜ਼, ਜਦੋਂ ਮੈਂ ਉਹਨਾਂ ਦੇ ਪੱਖ ਦੇ ਅੰਦਰ ਬੋਲੀ, ਮੇਰੀਆਂ ਵੀਡੀਓਜ਼ ਚੱਕ ਕੇ ਮੇਰੇ ਤੇ ਰਿਪਲਾਈ ਬਣਾਏ ਗਏ ਅਮਰੀਕਨਸ ਵੱਲੋਂ, ਗੋਰਿਆਂ ਵਜੋਂ।
ਹੂੰ।
ਉਹਨਾਂ ਨੇ ਮੇਰੀ ਵੀਡੀਓ ਚੱਕ ਕੇ ਜੋ ਉਹਨਾਂ ਦੀ ਸਪੋਰਟ ਅੰਦਰ ਬਣਾਈ ਸੀ, ਉਹਦੇ ਉੱਤੇ ਰਿਪਲਾਈ ਬਣਾਈ।
ਓਕੇ।
ਉਹਦੇ ਅੰਦਰ ਉਹਨਾਂ ਨੇ ਸਾਡੀ ਕਮਿਊਨਿਟੀ ਨੂੰ ਟਾਰਗੇਟ ਕੀਤਾ, ਉਹਨਾਂ ਨੇ ਪੱਗ ਬਾਰੇ ਬੋਲੇ, ਉਹਨਾਂ ਨੇ ਰੇਸਿਜ਼ਮ ਕੀਤਾ, ਬਹੁਤ ਸਾਰੀਆਂ ਚੀਜ਼ਾਂ ਹੋਈਆਂ।
ਜੀ।
ਮੈਂ ਉਸ ਚੀਜ਼ ਦਾ ਡਟ ਕੇ ਜਵਾਬ ਦਿੱਤਾ। ਕਿੰਨੀ ਸਾਡੀ ਉੱਥੇ ਕਨਵਰਸੇਸ਼ਨ ਹੋਈ ਕਮੈਂਟਾਂ 'ਚ, ਵੀਡੀਓਜ਼ 'ਚ, ਪਰ I never did let down my religion or my community or my country. ਮੈਂ ਕਦੀ ਉਸ ਚੀਜ਼ ਨੂੰ ਡਾਊਨ ਨਹੀਂ ਦਿੱਤਾ। ਮੈਂ ਕਿਹਾ ਨਹੀਂ, ਹੁਣ ਤੁਸੀਂ ਇਸ ਚੀਜ਼ ਨੂੰ ਚੱਕਿਆ ਨਾ, ਤੁਸੀਂ ਸਾਡੀ ਪੱਗ ਨੂੰ ਟਾਰਗੇਟ, ਪੂਰਾ ਡਟ ਕੇ ਬੋਲੀ, ਐਂਡ ਤੱਕ ਮੈਂ ਬੋਲੀ।
ਹੂੰ।
ਤੇ ਮੈਂ ਉਹਨਾਂ ਨੂੰ ਇੱਕ ਲਾਈਕ ਵੈਸੇ ਉਹ ਬਲੈਕ ਸੀਗੇ ਪਰ ਅਮਰੀਕਾ 'ਚ ਰਹਿੰਦੇ ਸੀਗੇ, ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਇੰਨੇ ਹੀ ਤੁਸੀਂ ਉਹ ਹੋ ਨਾ, ਵੀ ਜੇ ਤੁਹਾਨੂੰ ਇੰਨਾ ਹੀ ਕੌਨਫੀਡੈਂਸ ਆ ਵੀ ਤੁਸੀਂ ਗਲਤ ਨਹੀਂ ਹੈਗੇ, ਤਾਂ ਫਿਰ ਇੱਕ ਕੰਮ ਕਰੋ, ਆਪਾਂ ਇੱਕ ਕਨਵਰਸੇਸ਼ਨ ਕਰ ਲੈਂਦੇ ਹਾਂ, ਆਪਾਂ ਇੱਕ ਟੇਬਲ ਟਾਕ ਕਰਦੇ ਹਾਂ, ਆਪਾਂ ਬਹਿਸ ਲੈਂਦੇ ਹਾਂ ਇਸ ਚੀਜ਼ ਦੇ ਉੱਤੇ।
ਜੀ। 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 ਹੂੰ। ਹੂੰ।
ਪਰ ਫਿਰ ਜਦੋਂ ਆਖਿਰ 'ਚ ਕਮੈਂਟ ਡਿਲੀਟ ਕਰ ਗਏ ਆਪਦੀਆਂ, ਆਪਦੀ ਆਖਿਰ 'ਚ ਹਾਰ ਮੰਨ ਲਈ, ਕਿਉਂਕਿ ਪਤਾ ਸੀ ਗੱਲ ਤੋਂ
ਜੀ ਬਿਲਕੁਲ।
ਚਿੱਲਾ ਚਿੱਲਾ ਕੇ ਬੋਲਣ ਨਾਲ ਵੀ ਆਪਾਂ ਸਹੀ ਹਾਂ, ਆਪਾਂ ਸਹੀ ਨਹੀਂ ਹੋ ਜਾਂਦੇ। ਤੇ ਜਦੋਂ ਇੰਨੀਆਂ ਚੀਜ਼ਾਂ ਦੇ ਉੱਤੇ ਬੋਲੀ, ਇਹ ਨਹੀਂ ਸੀ ਵੀ ਕੋਈ ਪਹਿਲੀ ਖਬਰ ਸੀ ਜੋ ਮੈਂ ਬੋਲੀ ਸੀ।
ਬਿਲਕੁਲ।
ਮੈਂ ਹੇਟ ਕਮੈਂਟਸ ਬਾਰੇ ਗੱਲ ਕਰ ਰਹੀ ਹਾਂ ਵੀ ਪਹਿਲੀ ਖਬਰ ਤਾਂ ਸੀ ਨਹੀਂ ਜੋ ਮੈਂ ਬੋਲੀ ਸੀ।
ਹੂੰ। ਹੂੰ।
ਮੈਂ ਇਟਾਲੀਅਨ 'ਚ ਵੀ ਬੋਲਦੀ ਹਾਂ ਖਬਰਾਂ, ਮੈਂ ਫ੍ਰੈਂਚ 'ਚ ਵੀ ਬੋਲਦੀ ਹਾਂ, ਮੈਂ ਇੰਗਲਿਸ਼ ਵੀ ਬੋਲਦੀ ਹਾਂ, ਬੰਗਾਲੀ ਸਿੱਖ ਰਹੀ ਹਾਂ, ਬੰਗਾਲੀ 'ਚ ਵੀ ਬੋਲੂੰਗੀ, ਬਟ ਗਲਤ ਕਿੱਥੇ ਆ ਇਹ ਨਹੀਂ ਸਮਝ ਆਉਂਦਾ।
ਹੂੰ। ਜਦੋਂ ਤੁਸੀਂ ਇੰਟਰਨੈਸ਼ਨਲ ਲੈਵਲ 'ਤੇ ਬਾਹਰ ਦੇ ਲੋਕਾਂ ਨਾਲ ਕਿਸੇ ਨਾਲ ਵੀ ਕਮਿਊਨੀਕੇਸ਼ਨ ਕਰਦੇ ਹੋ, ਤਾਂ ਤੁਹਾਨੂੰ ਨਹੀਂ ਲੱਗਦਾ ਜਦੋਂ ਉਹ ਅੱਗੇ ਉਹ ਗਲਤ ਰਿਪਲਾਈ ਦਿੰਦੇ ਆ, ਕਮੈਂਟਸ ਕਰਦੇ ਨੇ, ਤਾਂ ਜਦੋਂ ਤੁਸੀਂ ਆਪਣੇ ਪੰਜਾਬ ਲੈਵਲ ਤੋਂ ਇੱਕ Rajvir Jawanda ਜੀ ਦੀ ਮਤਲਬ ਤੁਸੀਂ ਕਵਰ ਕੀਤੀ ਆ, ਉਸ ਤੋਂ ਬਾਅਦ ਤੁਹਾਨੂੰ ਗਾਲਾਂ ਮਿਲੀ, ਤੁਹਾਨੂੰ ਨਹੀਂ ਲੱਗਿਆ ਕਿ ਹਾਂ ਯਾਰ ਮੈਂ ਪੰਜਾਬੀਆਂ ਲਈ ਖੜ੍ਹ ਰਹੀ ਹਾਂ ਪਰ ਪੰਜਾਬੀ ਮੇਰੇ ਨਾਲ ਨਹੀਂ ਖੜ੍ਹ ਰਹੇ? ਮਨ 'ਚ ਕਦੀ ਹੋਇਆ ਦੁੱਖ ਇਸ ਤਰ੍ਹਾਂ ਦਾ?
ਬਹੁਤ ਸਾਰੇ ਪੰਜਾਬੀ ਮੇਰੇ ਨਾਲ ਖੜੇ ਸੀ, ਪਰ ਮੈਨੂੰ ਲੱਗਦਾ ਕੁਝ ਇਹੋ ਜਿਹੇ ਲੋਕ ਹਰ ਵੇਲੇ ਹੁੰਦੇ ਨੇ ਜਿਹੜੇ ਅਪੋਜ਼ ਕਰਦੇ ਨੇ, ਕਰ ਰਹੇ ਨੇ ਅਪੋਜ਼।
ਜੀ। ਜੀ।
ਮੈਨੂੰ ਲੱਗਦਾ ਸ਼ਾਇਦ ਫਿਰ ਮੈਂ ਇਹ ਸੋਚਦੀ ਹਾਂ ਵੀ ਸ਼ਾਇਦ ਮੈਨੂੰ ਕੁਝ ਸਿਖਾਉਣਾ ਚਾਹੁੰਦੇ ਹੋਣਗੇ, ਸ਼ਾਇਦ ਉਹਨਾਂ ਦੇ ਅਪੋਜ਼ ਕਰਨ 'ਚ ਵੀ ਮੈਨੂੰ ਕੋਈ ਆਪਦੀ ਖਾਮੀ ਦਿਖ ਜੂਗੀ, ਸ਼ਾਇਦ ਮੈਂ ਉਹਨੂੰ ਸੁਧਾਰ ਲੂੰਗੀ।
ਜੀ। ਹੂੰ।
ਹੁਣ ਹਰ ਚੀਜ਼ ਨੂੰ ਪੋਜ਼ਿਟਿਵ ਲੈਣਾ ਸਿੱਖ ਰਹੇ ਹਾਂ ਵੀ ਦੁਨੀਆ ਨੈਗੇਟਿਵ ਆ, then ਕੀ ਕਰ ਸਕਦੇ ਆ, ਆਪਾਂ ਨੂੰ ਤਾਂ ਸਹੀ ਹੋਣਾ ਪਊਗਾ ਨਾ, ਜੀਣਾ ਤਾਂ ਹੈ ਹੀ।
ਜੀ। ਮਜ਼ਬੂਤ ਹੋ? ਬਿਲਕੁਲ।
ਹੁਣ ਨੈਗੇਟਿਵ ਪ੍ਰੋਬਲਮਸ ਨੂੰ ਵੀ ਖੁਸ਼ੀ ਨਾਲ ਦੇਖਣਾ ਪੈਂਦਾ ਹੈ।
ਜੀ। ਮਜ਼ਬੂਤ ਹੋ ਤੁਸੀਂ?
ਮੇਰੇ ਫਾਦਰ ਸਾਹਿਬ ਬਹੁਤ ਨੇ, ਮੈਂ ਰੋ ਪੈਂਦੀ ਹਾਂ, ਬਟ ਜਦੋਂ ਤੱਕ ਕਹਿੰਦੇ ਆ ਨਾ ਵੀ ਇੱਕ ਗਾਣਾ ਵੀ ਸੀ ਵੀ ਹਾਂ, ਸਿੱਧੂ ਮੂਸੇਵਾਲਾ ਬਾਈ ਦਾ ਗਾਣਾ ਦਬਿਆ ਨਹੀਂ ਪੁੱਤ ਪਿੱਛੇ ਪਿਓ ਕਰਕੇ, ਸੋ ਉਹ ਜਿੰਨੀ ਉਹ ਹੱਲਾਸ਼ੇਰੀ ਦਿੰਦੇ ਨੇ, ਮੈਂ ਸਟਰੋਂਗ ਹਾਂ।
ਬਿਲਕੁਲ। ਜਦੋਂ ਤੁਹਾਡੇ ਨਾਲ ਇਸ ਤਰ੍ਹਾਂ ਦਾ ਕਮੈਂਟਾਂ ਦੇ ਵਿੱਚ ਆਉਂਦੇ ਆ, ਤੁਸੀਂ ਫਾਦਰ ਸਾਹਿਬ ਕੋਲ ਜਾਂਦੇ ਹੋ, ਹਾਲਾਂਕਿ ਮੈਂ ਆਫ the camera ਤੁਹਾਡੇ ਫਾਦਰ ਸਾਹਿਬ ਕੋਲ ਬੈਠਿਆ ਸੀਗਾ, ਉਹਨਾਂ ਨੇ ਮੈਨੂੰ ਵੀ ਮੋਟੀਵੇਟ ਕੀਤਾ, ਕਹਿੰਦੇ ਕਿ ਕੋਈ ਚੱਕਰ ਨਹੀਂ, ਕਮੈਂਟ ਜਿਹੜੇ ਕਰਦੇ ਨੇ ਆਪਾਂ ਤਾਂ ਪਰਵਾਹ ਨਹੀਂ ਕਰਦੇ। ਬਟ ਜਦੋਂ ਮੈਂ ਤੁਹਾਡੇ ਫਾਦਰ ਸਾਹਿਬ ਕੋਲ ਬੈਠੇ, ਉਹਨਾਂ ਨੇ ਮੈਨੂੰ ਵੀ ਮੋਟੀਵੇਟ ਕੀਤਾ, ਤਾਂ ਤੁਹਾਨੂੰ ਕਿੰਨਾ ਕਰਦੇ ਹੋਣਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ।
ਮੈਂ ਜੀ ਅੱਜ ਇੱਥੇ ਤੱਕ ਆ, ਮੇਰੀ ਐਕਸੈਂਟ ਲੈਂਗੁਏਜਸ ਜਰਨੀ ਦਾ ਸਟਾਰਟ ਉਹ ਆਈਡੀਆ ਤੋਂ ਲੈ ਕੇ ਅੱਜ ਤੱਕ ਉਹ ਹਰ ਆਈਡੀਆ ਉਹਨਾਂ ਦਾ ਆ, ਮੈਂ ਉਸ ਚੀਜ਼ ਤੇ ਅਮਲ ਕਰਦੀ ਹਾਂ, ਉਹਨਾਂ ਦੀ ਗੱਲ ਸੁਣਦੀ ਹਾਂ, ਮੈਂ ਸਿੱਖਦੀ ਹਾਂ, ਉਹ ਮੇਰੀ ਮਿਹਨਤ ਹੈ।
ਜੀ। ਜੀ। ਜੀ।
ਪਰ ਮੇਰੀ ਮਿਹਨਤ ਦੇ ਪਿੱਛੇ ਜੇ ਕਿਸੇ ਇਨਸਾਨ ਦੀ ਮਿਹਨਤ ਹੈ, that would be my family and specifically my father। ਮੇਰੀ ਦਾਦੀ ਦੇ ਆਸ਼ੀਰਵਾਦ ਨੇ, ਮੇਰੀ ਮੰਮਾ ਦੀ ਸਪੋਰਟ ਆ ਜਦੋਂ ਮੈਂ ਰੋਂਦੀ ਆ, ਤੇ ਮੇਰੇ ਫਾਦਰ ਸਾਹਿਬ ਦੀ ਉਹ ਹੱਲਾਸ਼ੇਰੀ ਆ, ਉਹ ਡਾਂਟ ਆ ਜਿਹੜੀ ਜਦੋਂ ਨਹੀਂ, ਇਹ ਨਹੀਂ ਹੈਗਾ ਵੀ ਮੈਂ ਬਹੁਤ ਹੀ ਸਿਆਣੀ ਆ, ਮੈਂ ਲੈਂਗੁਏਜਸ ਇੱਕੋ ਦਮ ਸਿੱਖ ਗਈ।
ਜੀ। ਜੀ।
ਮੈਨੂੰ ਪਤਾ ਨਾ ਮੇਰੀਆਂ ਖਾਮੀਆਂ ਹੁੰਦੀਆਂ ਨੇ, ਉਹ ਉਹਨਾਂ ਦਾ ਵੀ ਦਿਲ ਉਹ ਹੁੰਦਾ ਜਦੋਂ ਮੈਨੂੰ ਲੜਦੇ ਨੇ ਵੀ ਨਹੀਂ ਅਗਰ ਮੈਨੂੰ ਸੁਧਾਰ, ਕਿਉਂਕਿ ਬੱਚੇ ਨੂੰ ਪ੍ਰੋਪਰਲੀ ਲੜਦੇ ਵੀ ਨੇ ਉਹ ਤੇ ਬਹੁਤ ਪਿਆਰ ਨਾਲ ਵੀ ਰੱਖਦੇ ਨੇ।
ਹੂੰ। ਜੀ।
ਲੜ ਵੀ ਪੈਣਗੇ, ਫਿਰ ਬਾਅਦ 'ਚ ਮੈਨੂੰ ਕਹਿ ਦੇਣਗੇ ਉਹ ਤਾਂ ਮੈਂ ਲੜ ਪਿਆ ਸੀ ਪਰ ਤੇਰੀ ਗਲਤੀ ਸੀ। ਤਾਂ ਉਹ ਚੀਜ਼ ਸਾਡੀ ਚੱਲਦੀ ਰਹਿੰਦੀ ਹੈ।
ਜੀ।
ਪਰ ਮੈਨੂੰ ਲੱਗਦਾ ਜੇ ਉਹ ਨਹੀਂ ਕਰਦੇ ਨਾ ਇਹ ਸਾਰਾ ਕੁਝ, ਤਾਂ ਮੈਂ ਕਦੀ ਸਿੱਖ ਹੀ ਨਹੀਂ ਪਾਉਂਦੀ ਕੁਝ।
ਹੂੰ। ਬਿਲਕੁਲ। ਫਿਰ
ਤੁਹਾਡੇ ਪੇਰੈਂਟਸ ਦੀ ਸਪੋਰਟ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਜਦੋਂ ਤੁਸੀਂ Rajvir Jawanda ਦੀ ਖਬਰ ਕਵਰ ਕਰ ਰਹੇ ਸੀਗੇ, ਐਂਕਰਿੰਗ ਕਰ ਰਹੇ ਸੀਗੇ, ਤਾਂ ਨੇੜੇ ਤੇੜੇ ਕੋਈ ਬੰਦੇ ਖੜੇ ਸੀਗੇ, ਉਹ ਦੇਖ ਰਹੇ ਸੀਗੇ ਯਾਰ English 'ਚ ਹੋ ਰਹੀ ਹੈ ਐਂਕਰਿੰਗ, ਕਿਉਂਕਿ ਉੱਥੇ ਤਾਂ ਸਾਰੀ ਪੰਜਾਬੀ ਵਾਲੀ ਹੈ ਨਾ।
ਬਹੁਤ ਸਾਰੇ ਨਿਊਜ਼ ਚੈਨਲਸ ਉੱਥੇ ਉਸ ਵਕਤ ਸੀਗੇ, ਪਰ 1 ਕੁ ਵਜੇ ਦਾ ਸਮਾਂ, ਲਾਈਕ 12:45, 1 ਵਜੇ ਦਾ ਸਮਾਂ ਹੋ ਚੁੱਕਿਆ ਸੀ ਤੇ ਨਿਊਜ਼ ਚੈਨਲਸ ਜਾ ਰਹੇ ਸੀਗੇ ਉਸ ਵਕਤ ਉੱਥੋਂ, ਤੇ ਕੁਝ ਦੋ ਤਿੰਨ ਨਿਊਜ਼ ਚੈਨਲਸ ਉੱਥੇ ਉਸ ਵਕਤ ਸੀਗੇ ਤੇ ਇੱਕ ਸ਼ਾਇਦ ਇਨਫਲੂਐਂਸਰ ਸੀਗੇ ਜਾਂ ਜਰਨਲਿਸਟ ਸੀਗੇ, ਉਹ ਆਪਦੇ ਪਰਸਨਲ ਚੈਨਲ ਵਾਸਤੇ ਰਿਕਾਰਡ ਕਰ ਰਹੇ ਸੀ, ਜਿੱਥੋਂ ਤੱਕ ਮੈਨੂੰ ਸਮਝ ਆਈ ਉਹ ਚੀਜ਼।
ਜੀ। ਜੀ। ਹੂੰ। ਓਕੇ। ਜੀ।
ਲਾਈਕ ਇੱਕ ਦੋ ਜਣੇ ਮੈਂ ਦੇਖੇ ਜੋ ਮੇਰੀ ਤਰਫ ਦੇਖ ਰਹੇ ਸੀ ਵੀ ਮੈਂ English ਦੇ ਅੰਦਰ ਕੀ ਬੋਲਣਾ ਚਾਹ ਰਹੀ ਹਾਂ ਇੱਥੇ, ਬਟ ਉਸ ਵਕਤ ਦੇ ਅੰਦਰ ਇੰਨਾ ਨੋਟਿਸ ਨਹੀਂ ਕੀਤਾ ਕਿਸੇ ਨੇ।
ਜੀ।
ਬਟ ਉਹ ਵੀਡੀਓ ਆਨਲਾਈਨ ਜਾਣ ਤੋਂ ਬਾਅਦ ਜਿਹੜਾ ਸੀਗਾ, ਬਹੁਤ ਸਾਰੇ ਲੋਕਾਂ ਦੀਆਂ ਕਾਲਸ ਆਈਆਂ ਵੀ ਤੂੰ ਕਦੋਂ ਆਈ, ਕਦੋਂ ਬੋਲ ਕੇ ਚਲੀ ਗਈ, ਅਸੀਂ ਫੁੱਲ ਟਾਈਮ ਉੱਥੇ ਸੀਗੇ। ਤਾਂ ਉਦੋਂ ਚੀਜ਼ਾਂ ਦੇਖਣ ਨੂੰ ਮਿਲੀਆਂ ਮੈਨੂੰ।
ਓਕੇ। ਤੇ ਹੁਣ ਤੁਸੀਂ ਜੇ ਉਹੀ ਖਬਰ ਦੁਬਾਰਾ ਰਿਪੀਟ 'ਚ ਕਰਨੀ ਹੋਵੇ ਤਾਂ ਤੁਸੀਂ ਕਰ ਸਕਦੇ ਹੋ?
ਬਿਲਕੁਲ।
ਕਿਉਂਕਿ ਸੋਸ਼ਲ ਮੀਡੀਆ ਤੇ ਸਾਡਾ ਜਿਹੜੇ ਵੀ ਬੰਦੇ ਪੋਡਕਾਸਟ ਦੇਖ ਰਹੇ ਨੇ ਵਿਦੇਸ਼ ਤੱਕ, ਉਹਨਾਂ ਨੂੰ ਪਤਾ ਲੱਗੇ, ਕਿਉਂਕਿ Rajvir Jawanda ਜੀ ਦੀ ਇਸ ਸਮੇਂ ਹਾਲਤ ਬਹੁਤ ਨਾਜ਼ੁਕ ਆ ਤੇ ਹਰ ਇੱਕ ਜਣਾ ਅਰਦਾਸ ਕਰ ਰਿਹਾ।
ਬਹੁਤ।
ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਠੀਕ ਹੋਣ। ਜੇਕਰ ਉਹੀ ਰਿਪੀਟ ਖਬਰ ਕਰਨੀ ਹੋਵੇ, ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਹੋਵੇ, ਤਾਂ ਤੁਸੀਂ ਇੱਕ ਵਾਰ ਸਾਡੇ ਚੈਨਲ ਦੇ ਨਾਲ ਕਰ ਸਕਦੇ ਹੋ ਉਹੀ ਖਬਰ ਉਸੇ ਲੈਂਗੁਏਜ ਵਿੱਚ?
ਬਿਲਕੁਲ, ਸ਼ੋਰ ਸ਼ੋਰ, ਬਿਲਕੁਲ। ਅਮਰੀਕਨ ਐਕਸੈਂਟ ਦੇ ਅੰਦਰ ਬੋਲੀ ਸੀਗੀ ਮੈਂ, ਤੇ ਆਪਾਂ ਦੁਬਾਰਾ ਕਰ ਲੈਂਦੇ ਹਾਂ। A famous Punjabi singer Rajvir Jawanda is admitted at Fortis Hospital, Mohali, where he had a cardiac arrest first and now he's admitted there. What exactly happened with him? He was going towards Himachal and he had an accident in Baddi where he got really injured and even his helmet broke, and now he's admitted there where he has brain injuries and more injuries there. I request you all to please pray for him. I really request you all because he needs a praise this night so that we really get good news for that he's all fine.
ਜੇਕਰ ਇਸ ਤੋਂ ਹੋਰ ਇਲਾਵਾ ਲੈਂਗੁਏਜ ਦੀ ਗੱਲ ਕੀਤੀ ਜਾਵੇ, ਤੁਸੀਂ ਹੋਰ ਲੈਂਗੁਏਜ ਵੀ ਸਿੱਖ ਰਹੇ ਹੋ, ਤਾਂ ਜੇਕਰ ਹੋਰ, ਕਿਉਂਕਿ ਇੰਟਰਨੈਸ਼ਨਲ ਤੌਰ 'ਤੇ ਕਈ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਤੁਹਾਨੂੰ ਪਤਾ ਆ ਕਿ ਸਭ ਤੋਂ ਜ਼ਿਆਦਾ ਕਿਹੜੀ ਭਾਸ਼ਾ, ਜੇਕਰ ਉਸ ਭਾਸ਼ਾ ਦੇ ਵਿੱਚ ਤੁਸੀਂ ਪ੍ਰੇ ਕਰਨੀ ਹੋਵੇ ਕਰ ਸਕਦੇ ਹੋ?
ਆਪਾਂ ਇਟਾਲੀਅਨ ਚ ਕਰ ਸਕਦੇ ਹਾਂ, ਫ੍ਰੈਂਚ ਚ ਵੀ ਕਰ ਸਕਦੇ ਹਾਂ।
ਬਿਲਕੁਲ ਜੀ, ਕਰ ਦਿਓ।
ਤੇ let's go. So Mi chiamo Agam, oggi sono e di Rajvir Jawanda akom aleton fezibi e a conter e shanta prebere romol te fertison a reton comme chanteur te repochon ali vu romoton ali pratiquement rosoni vu rejoncer.
ਜੀ ਬਿਲਕੁਲ। ਤੇ ਕਰ ਲਓ।
ਫ੍ਰੈਂਚ ਵੀ ਕਰ ਸਕਦੇ ਹਾਂ ਆਪਾਂ। Ali du chanter a du Rajvir Jawanda comme roton sarfi jansi ali comme promesse ni version zabe et zin pas te commençons ter pi smevi asenivi ajopa ale passé comment a chanter chanter du formation taf di chenevi azinivi macom ale din prevasantov.
ਇਨੀ ਲੈਂਗੁਏਜ ਦੇ ਲਈ ਤੁਸੀਂ ਟਾਈਮ ਕਿਵੇਂ ਦਿੱਤਾ? ਟਾਈਮ ਸਭ ਤੋਂ ਵੱਡੀ ਚੀਜ਼ ਆ ਅੱਜ ਦੇ ਸਮੇਂ ਦੇ ਵਿੱਚ। ਜਦੋਂ ਅਸੀਂ ਸਕੂਲ ਜਾ ਰਹੇ ਹਾਂ ਨਾ, ਤਾਂ ਸਕੂਲ ਦੇ ਵਿੱਚੋਂ ਘਰ ਆਉਣਾ, ਟਿਊਸ਼ਨ ਜਾਣਾ, ਫਿਰ ਹੋਰ ਵੀ ਕਈ ਕੰਮ, ਘਰ ਦੇ ਕਈ ਕੰਮ, ਪਰ ਤੁਸੀਂ ਟਾਈਮ ਕਿਵੇਂ ਦਿੱਤਾ? ਸਾਰੀ ਸੱਤ ਭਾਸ਼ਾਵਾਂ ਨੂੰ ਟਾਈਮ ਦੇਣਾ ਬਹੁਤ ਵੱਡੀ ਗੱਲ ਹੈ ਇੱਕ।
ਸੱਤ ਭਾਸ਼ਾਵਾਂ ਇੱਕਦਮ ਨਹੀਂ ਸਿੱਖੀਆਂ, ਇੱਕ ਇੱਕ ਕਰਕੇ।
ਨਹੀਂ, ਅਲੱਗ-ਅਲੱਗ ਸਿੱਖੀ, ਪਰ ਫਿਰ ਵੀ ਟਾਈਮ ਇੱਕ।
ਬਿਲਕੁਲ, ਹਾਂ। ਟਾਈਮ ਹੁਣ ਜੋ ਇਸ ਵਕਤ ਆ ਮੈਂ ਪ੍ਰੈਕਟਿਸ ਕਰਦੀ ਹਾਂ ਤਾਂ ਬੰਗਾਲੀ ਹੁਣ ਨਵੀਂ ਭਾਸ਼ਾ ਜਿਹੜੀ ਮੈਂ ਸਿੱਖ ਰਹੀ ਹਾਂ ਉਹ ਆ, ਤਾਂ ਉਹਦਾ ਡੇਲੀ ਕਰਨੀ ਕਰਨੀ ਆ।
ਜੀ ਜੀ
ਉਸ ਤੋਂ ਇਲਾਵਾ ਮੇਰੀ ਇਟਾਲੀਅਨ ਦੀ ਕਲਾਸ ਹੁੰਦੀ ਹੈ ਐਂਡ ਉਸ ਤੋਂ ਇਲਾਵਾ ਮੈਂ ਜਿਹੜਾ ਹਾਂ ਇੱਕ ਭਾਸ਼ਾ ਤੇ ਇੱਕ ਐਕਸੈਂਟ ਰੋਜ਼ ਕਰਨਾ ਹੀ ਕਰਨਾ ਹੁੰਦਾ ਹੈ, ਤੇ ਇਹ ਮੈਂ ਲੈਂਗੁਏਜਸ ਨੂੰ ਟਾਈਮ ਦੇਣੀ ਆ ਡੇਲੀ, ਇਹ ਉਹ ਆ।
ਜੀ
ਵੈਸੇ ਜੇ ਸਿੱਖਣ ਦੀ ਗੱਲ ਕਰੀਏ ਤਾਂ ਅਮਰੀਕਨ ਐਕਸੈਂਟ ਸਿੱਖਿਆ ਸੀ ਸਭ ਤੋਂ ਪਹਿਲੇ।
ਜੀ
ਐਕਸੈਂਟਸ ਇੰਨਾ ਟਾਈਮ ਨਹੀਂ ਲੈਂਦੇ, ਦੋ ਐਕਸੈਂਟਸ 3-4 ਮਹੀਨਿਆਂ ਦੀ ਉਹ ਹੁੰਦੇ ਨੇ ਤੇ ਉਹ ਸਿੱਖ ਜਾਣੀ ਆ ਉਦੋਂ ਤੱਕ।
ਹੂੰ ਜੀ
ਲੈਂਗੁਏਜਸ ਟਾਈਮ ਲੈਂਦੀਆਂ ਨੇ, ਉਹਨਾਂ ਦੀਆਂ ਡਿਗਰੀਜ਼ ਟਾਈਮ ਲੈਂਦੀਆਂ ਨੇ, ਬਟ ਦਿੱਤਾ ਕਿਉਂਕਿ ਮੈਂ ਪਹਿਲੀ ਚੀਜ਼ ਉਹੀ ਮੈਂਸ਼ਨ ਕੀਤੀ ਸੀ, ਮੈਂ ਕਦੀ ਵੀਡੀਓ ਗੇਮਸ ਨਹੀਂ ਖੇਡੀਆਂ, ਮੈਂ ਕਦੀ ਕਾਰਟੂਨਸ ਨਹੀਂ ਦੇਖੇ, ਤਾਂ ਉਹ ਸਮਾਂ ਜੋ ਐਕਚੁਅਲੀ ਬੱਚੇ ਜਾਂ ਟੀਨੇਜਰਸ, ਅਡੋਲਸੈਂਸ ਦੀ ਏਜ ਅੰਦਰ ਜੋ ਵੀ ਨੇ, ਉਹ ਉਸ ਚੀਜ਼ਾਂ ਨੂੰ ਦਿੰਦੇ ਨੇ, ਉਹ ਮੇਰਾ ਕਦੀ ਵੇਸਟ ਹੀ ਨਹੀਂ ਹੋਇਆ।
ਹੂੰ
ਤਾਂ ਉਹ ਸਮਾਂ ਬਸ ਬਚ ਗਿਆ ਤੇ ਉਹ ਸੇਮ ਸਮਾਂ ਯੂਟਿਲਾਈਜ਼ ਹੋ ਗਿਆ। ਨਹੀਂ ਤਾਂ ਘੰਟੇ ਤਾਂ ਮੇਰੇ ਕੋਲ ਵੀ 24 ਨੇ, ਮੈਨੂੰ ਰੱਬ ਨੇ 25ਵਾਂ ਘੰਟਾ ਤਾਂ ਬਖਸ਼ਿਆ ਨਹੀਂ।
ਹੂੰ। ਫਿਰ ਤੁਸੀਂ ਮਤਲਬ ਜੇਕਰ ਤੁਸੀਂ ਟਾਈਮ ਹੋਰ ਕਿਤੇ ਸਪੈਂਡ ਕਰਨਾ ਹੋਵੇ, ਫਿਰ ਤੁਸੀਂ ਕੀ ਕਰਦੇ ਸੀਗੇ ਉਸ ਸਮੇਂ?
ਜੇ ਮੈਂ ਇਸ ਤੋਂ
ਜੇ ਮੰਨ ਲਓ ਤੁਸੀਂ 5 ਘੰਟੇ ਪੜ੍ਹ ਲਏ, 6 ਘੰਟੇ ਪੜ੍ਹ ਲਏ, ਤਾਂ ਤੁਸੀਂ ਉਹਨੂੰ ਬੋਰ ਹੋ ਗਏ, ਤੁਸੀਂ ਸੋਚ ਰਹੇ ਹੋ ਕਿ ਮੈਂ ਕੋਈ ਹੋਰ ਕੰਮ ਕਰ ਲਾਂ ਜਿਹਦੇ ਨਾਲ ਮਾਈਂਡ ਥੋੜ੍ਹਾ ਫਰੈਸ਼ ਹੋ ਜਾਵੇ। ਮਾਈਂਡ ਫਰੈਸ਼ ਲਈ ਤੁਸੀਂ ਕੀ ਕਰਦੇ ਸੀਗੇ ਉਸ ਸਮੇਂ?
ਮੈਂ ਮੰਮਾ ਪਾਪਾ ਨੂੰ ਕਹਿੰਦੀ ਹਾਂ ਗੇੜੀ ਮਾਰ ਕੇ ਆਉਂਦੇ ਹਾਂ, ਥੋੜਾ ਘੁੰਮ ਆਉਂਦੇ ਹਾਂ ਹੁਣ।
ਜੀ।
ਬਸ ਫਿਰ ਗੇੜੀ ਮਾਰਨ ਚਲੇ ਜਾਂਦੇ ਆ, 3B2 ਚਲੇ ਜਾਓ, ਘੁੰਮ ਆਓ ਸੜਕਾਂ ਤੇ ਆ, ਮੈਂ ਮਾਈਂਡ ਫਰੈਸ਼ ਹੁੰਦਾ। ਮੰਮਾ ਪਾਪਾ ਨਾਲ ਘੁੰਮ ਲਓ, ਮਾਈਂਡ ਫਰੈਸ਼ ਹੀ ਆ।
ਮਤਲਬ ਰੀਲ, ਗੇਮ, ਸਨੈਪਚੈਟ, ਇਹ ਚੀਜ਼ ਤੇ ਤਾਂ ਬਿਲਕੁਲ ਨਹੀਂ ਹੈਗੇ ਤੁਸੀਂ?
ਨਹੀਂ ਨਹੀਂ, ਮੈਨੂੰ ਘੁੰਮਣਾ ਪਸੰਦ ਆ, ਅਸੀਂ ਘੁੰਮ ਲੈਂਦੇ ਹਾਂ, ਅਸੀਂ ਪੂਰੀ ਟਰਾਈ ਸਿਟੀ ਘੁੰਮ ਲੈਂਦੇ ਹਾਂ। ਫਿਰ ਉਦੋਂ ਦਾਦੇ 1 ਵਜੇ ਤੱਕ ਘੁਮਾ ਦੇ।
ਜੀ।
ਦੇਖੋ ਉਹੀ ਚੀਜ਼ ਆ, ਜੇ ਮੈਂ ਸਾਰਾ ਦਿਨ ਪੜ੍ਹਦੀ ਹਾਂ, ਉਹ ਕੰਮ ਕਰਦੀ ਹਾਂ, ਰਾਤੀ 'ਚ ਮੈਂ ਕਹਾਂ ਹੁਣ ਸੌਫਟੀ ਖਵਾ ਲਿਆਓ, ਫਿਰ ਅਸੀਂ ਜ਼ੀਰਕਪੁਰ ਚਲੇ ਜਾਂਦੇ ਹਾਂ, ਖਰੜ ਤੱਕ ਵੀ ਮੈਨੂੰ ਘੁਮਾ ਲਿਆਣਗੇ।
ਹੂੰ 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 ਹੂੰ
ਤੇ ਚੀਜ਼ਾਂ ਨੇ ਵੀ ਜੇ ਮੈਂ ਕਰ ਰਹੀ ਹਾਂ ਤਾਂ ਉਹ ਵੀ ਮੈਨੂੰ ਫਿਰ ਸਾਰਾ ਮਾਈਂਡ ਫਰੈਸ਼ ਕਰ ਦਿੰਦੇ ਨੇ।
ਜੀ। ਤਾਂ ਹੁਣ ਸਾਰਿਆਂ ਦਾ ਸਵਾਲ ਹੈ, ਅਗਮਪ੍ਰੀਤ ਦਾ ਮਕਸਦ ਕੀ ਹੈ, ਗੋਲ ਕੀ ਆ?
ਮੇਰਾ ਮਕਸਦ ਆ ਜਰਨਲਿਸਟ ਬਣਨਾ, ਮਤਲਬ ਮੈਂ ਜਰਨਲਿਸਟ ਬਣਨਾ ਚਾਹੁੰਦੀ ਹਾਂ, ਮੇਰੀ ਵਿਸ਼ ਆ।
ਜੀ। ਤੇ ਪੰਜਾਬ ਲੈਵਲ ਤੇ, ਭਾਰਤ ਲੈਵਲ ਤੇ ਜਾਂ ਫਿਰ ਇੰਟਰਨੈਸ਼ਨਲ? ਹਾਲਾਂਕਿ ਤੁਹਾਨੂੰ ਸਾਰੀ ਭਾਸ਼ਾਵਾਂ ਆਉਂਦੀਆਂ ਨੇ, ਪਰ ਤੁਸੀਂ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਨੂੰ, ਕਿਹੜੀ ਮਤਲਬ ਫੀਲਡ ਨੂੰ ਜ਼ਿਆਦਾ ਚੋਇਸ ਕਰੋਗੇ?
ਰੱਬ ਮਿਹਰ ਕਰੇ ਇੰਟਰਨੈਸ਼ਨਲ ਲੈਵਲ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰੀਏ।
ਬਹੁਤ ਵੱਡੀ ਗੱਲ ਕਹਿ ਰਹੇ ਹੋ।
ਇੱਕ ਖਾਬ ਆ, ਸੋਚਿਆ, ਬਾਕੀ ਜੋ ਰੱਬ ਨੂੰ ਮਨਜ਼ੂਰ।
ਜੀ। ਜੀ।
ਪਰ ਮੇਰੀ ਜੋ ਹਮੇਸ਼ਾ ਕੋਸ਼ਿਸ਼ ਰਹੀ ਆ, ਜੋ ਹਾਲੇ ਤੱਕ ਸੋਚ ਰਹੀ ਆ, ਉਹ ਆਹੀ ਆ, ਜਿੱਦਾਂ ਮੈਂ ਪਹਿਲੇ ਵੀ ਤਿੰਨ ਚਾਰ ਵਾਰੀ ਕਹਿ ਚੁੱਕੀ ਆ ਕਿ ਦੁਨੀਆ ਦੀ ਹਰ ਸਟੇਜ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਹਰ ਭਾਸ਼ਾ ਦੇ ਅੰਦਰ ਜਿੰਨੀਆਂ ਸਿੱਖੂੰਗੀ।
ਜੀ।
ਡੈਫੀਨੇਟਲੀ ਮੈਂ ਜਿੱਦਾਂ ਮੈਂ ਟੌਪਿਕਸ ਵੀ ਮੈਂਸ਼ਨ ਕਰ ਚੁੱਕੀ ਹਾਂ ਆਲਰੇਡੀ ਕਿ ਇੰਨਾ ਇੰਨਾ ਟੌਪਿਕਸ ਉੱਤੇ ਮੈਂ ਨਹੀਂ ਦੇਖਿਆ ਕਿ ਹੋਰ ਕੋਈ ਪੰਜਾਬ ਦਾ ਵੱਡਾ ਚੈਨਲ ਬੋਲ ਰਿਹਾ ਹੋਵੇ, ਬਟ ਮੈਂ ਬੋਲੀ ਸੀ।
ਜੀ। ਬਿਲਕੁਲ।
ਮੇਰੀ ਕਿਸੇ ਇਨਸਾਨ ਨਾਲ ਗੱਲ ਵੀ ਹੋਈ, ਉਹ ਇੱਕ ਪੰਜਾਬ ਦੇ ਵੱਡੇ ਹੈ ਨਾ ਪੋਡਕਾਸਟਰ ਨੇ, ਮੈਂ ਉਹਨਾਂ ਨੂੰ ਸੁਜੈਸ਼ਨ ਵੀ ਦਿੱਤੀ ਵੀ ਪਲੀਜ਼ ਇਸ ਟੌਪਿਕ ਦੇ ਉੱਤੇ ਬੋਲੋ, ਵੀ ਤੁਸੀਂ ਇੰਨੇ ਵੱਡੇ ਚਿਹਰੇ ਹੋ, ਜੇ ਤੁਸੀਂ ਨਹੀਂ ਬੋਲੋਗੇ ਫਿਰ ਕਿੱਦਾਂ ਪੰਜਾਬ ਦੇ ਟੌਪਿਕਸ ਹਾਈਲਾਈਟ ਹੋਣਗੇ?
ਹੂੰ। ਹੂੰ। ਜੀ।
ਪਰ ਫਿਰ ਵੀ ਨਹੀਂ ਬੋਲਿਆ ਗਿਆ। ਪਰ ਮੈਂ ਬੋਲ ਰਹੀ ਹਾਂ, ਮੈਂ ਵੱਖ-ਵੱਖ ਭਾਸ਼ਾਵਾਂ ਦੇ ਅੰਦਰ ਬੋਲ ਰਹੀ ਹਾਂ ਤੇ ਮੈਨੂੰ ਲੱਗਦਾ ਵੀ ਸਾਨੂੰ ਇਹੋ ਜਿਹੇ ਲੋਕਾਂ ਦੀ ਜ਼ਰੂਰਤ ਆ।
ਹੂੰ। ਬਿਲਕੁਲ ਜੀ।
ਐਕਚੁਅਲੀ ਜੇ ਕੋਈ ਮੈਨੂੰ ਵੱਡਾ ਚਿਹਰਾ ਇਸ ਦੇਖ ਰਹੇ ਹੋ, ਪਲੀਜ਼, I hope ਦੇਖਣ, ਤੇ ਜੇ ਦੇਖ ਰਹੇ ਹੋ ਤਾਂ ਪਲੀਜ਼ ਗੱਲ ਕਰਿਆ ਕਰੋ ਪੰਜਾਬ ਦੀ, ਇੰਪੋਰਟੈਂਟ ਟੌਪਿਕਸ ਦੇ ਉੱਤੇ ਬੋਲਿਆ ਕਰੋ।
ਹੂੰ। ਹੂੰ, ਹੂੰ। ਹੂੰ। ਅੱਜ ਦੇ ਮੀਡੀਆ ਬਾਰੇ ਤੁਹਾਡੀ ਸੋਚ ਕੀ ਆ, ਵਿਚਾਰ ਕੀ ਆ? ਤੁਹਾਨੂੰ ਲੱਗਦਾ ਕਿ ਅੱਜ ਦਾ ਮੀਡੀਆ ਸਹੀ ਰਿਪਰੈਜ਼ੈਂਟ ਕਰ ਰਿਹਾ ਹੈ ਖਬਰਾਂ, ਚੰਗੇ ਤਰੀਕੇ ਨਾਲ ਦਿਖਾ ਰਿਹਾ ਆ, ਨਿਰਪੱਖਤਾ ਦਿਖਾਈ ਦੇ ਰਹੀ ਹੈ ਅੱਜ ਦੇ ਮੀਡੀਆ ਦੇ ਵਿੱਚ? ਸੱਚ ਦੱਸਿਓ।
ਲਾਈਕ ਸਾਰੇ ਹੀ ਵਧੀਆ ਕਰ ਰਹੇ ਨੇ ਆਪਦੇ ਆਪਦੇ ਲੈਵਲ ਤੇ, ਪਰ ਮੈਨੂੰ ਲੱਗਦਾ ਅਸੀਂ ਲਾਈਕ ਪੰਜਾਬ ਦੀ ਗੱਲ ਹੋਰ ਬੈਟਰ ਤਰੀਕੇ ਦੇ ਨਾਲ ਰੱਖ ਸਕਦੇ ਹਾਂ ਕਿਤੇ ਨਾ ਕਿਤੇ।
ਜੀ।
ਉਸ ਚੀਜ਼ ਨੂੰ ਮੈਨੂੰ ਕਮੀ ਲੱਗਦੀ ਆ। ਬਾਕੀ ਖਬਰ ਸਾਰੇ ਚਲਾ ਰਹੇ ਨੇ, ਹਰ ਟਾਈਪ ਦੀ ਚਲਾ ਰਹੇ ਨੇ, ਮਿੰਟਸ ਮਿੰਟਸ ਦੇ ਅੰਦਰ ਖਬਰਾਂ ਅਪਡੇਟ ਹੁੰਦੀਆਂ ਨੇ, ਤਾਂ ਖਬਰਾਂ ਤਾਂ ਸਾਰੀਆਂ ਹੀ ਚੱਲਦੀਆਂ ਨੇ ਇੱਥੇ, ਪਰ ਇੱਕ ਬੈਟਰ ਫਾਰਮ ਦੇ ਅੰਦਰ ਜੇ ਅਸੀਂ ਕਹੀਏ ਤਾਂ ਆਪਦੀ ਗੱਲ ਅਸੀਂ ਅੱਜ ਤੱਕ ਨਹੀਂ ਰੱਖ ਪਾਏ।
ਜੀ। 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 ਹੂੰ। ਬਿਲਕੁਲ। ਤੇ ਹੁਣ ਮੇਰਾ ਆਖਰੀ ਸਵਾਲ ਆ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਕੁੜੀਆਂ ਨੂੰ ਕੀ ਕਹਿਣਾ ਚਾਹੋਗੇ? ਹਾਲਾਂਕਿ ਏਜ ਉਹਨਾਂ ਦੀ ਵੀ ਕਾਫੀ ਆ, ਕਈ ਕੁੜੀਆਂ ਦੀ ਕਾਫੀ ਏਜ ਆ, ਪਰ Instagram ਤੇ ਕਾਫੀ ਸਮਾਂ ਬਤੀਤ ਕਰਨਾ ਚੰਗੇ, ਮੈਂ ਕਹਿੰਦਾ ਚੰਗੇ ਵੱਲ ਤਾਂ ਜਾ ਹੀ ਨਹੀਂ ਰਹੇ। ਤੁਹਾਨੂੰ ਵੀ ਸਾਰਾ ਸੋਸ਼ਲ ਮੀਡੀਆ ਤੇ ਪਤਾ ਹੀ ਆ ਕੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਆਖਰ ਕੀ ਨਹੀਂ। ਚੰਗੀ ਚੀਜ਼ਾਂ ਲੋਕ ਘੱਟ ਸਪੋਰਟ ਕਰ ਰਹੇ ਨੇ, ਪਰ ਮਾੜੀ ਚੀਜ਼ਾਂ ਨੂੰ ਲੋਕ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ, ਇੱਕ ਵਾਰ ਜ਼ਰੂਰ ਦੱਸਿਓ।
ਮੈਂ ਆਡੀਅੰਸ ਨੂੰ ਇਹੀ ਕਹਿਣਾ ਚਾਹੂੰਗੀ that okay, ਤੁਸੀਂ ਆਪਦੀ ਐਂਟਰਟੇਨਮੈਂਟ ਲਈ ਜੋ ਮਰਜ਼ੀ ਦੇਖੋ, ਜੋ ਦੇਖਦੇ ਹੋ, no comments on that, but actually ਕੁਝ ਚੰਗੇ ਪੇਜਸ ਨੂੰ ਵੀ ਫੋਲੋ ਕਰਿਆ ਕਰੋ ਤਾਂ ਕਿ ਤੁਹਾਡਾ ਡੇ ਵਧੀਆ ਜਾਏ।
ਜੀ। ਜੀ।
Instagram ਹੀ ਚਲਾਉਣਾ ਨਾ, ਜੇ ਸਕਰੋਲ ਹੀ ਕਰਨਾ ਫਿਰ ਚੱਜ ਦਾ ਸਕਰੋਲ ਕਰ ਲਈਏ ਅਸੀਂ, ਬੈਟਰ then ਕੁਝ ਵੀ ਸਕਰੋਲ ਕਰ ਦੇਣਾ।
ਹੂੰ, ਹੂੰ। ਜੀ।
ਤੇ ਜੇ ਗੱਲ ਆ ਕਿਸੇ ਨੂੰ ਯੂਥ ਨੂੰ ਮੈਸੇਜ ਦੇਣ ਦੀ, then I would ਸੇ ਕਿ ਪੇਰੈਂਟਸ ਨੂੰ ਕਹੂੰਗੀ ਆਪਦੇ ਬੱਚਿਆਂ ਨਾਲ ਟਾਈਮ ਸਪੈਂਡ ਕਰੋ ਤੇ ਬੱਚਿਆਂ ਨੂੰ ਇਹ ਕਹੂੰਗੀ ਆਪਦੇ ਪੇਰੈਂਟਸ ਨਾਲ ਟਾਈਮ ਸਪੈਂਡ ਕਰੋ, ਲਾਈਫ ਬਹੁਤ ਬੈਟਰ ਹੋ ਜਾਣੀ ਆ।
ਜੀ। ਜੀ।
ਮੈਂ ਰਿਅਲਾਈਜ਼ ਕੀਤਾ ਆ, ਬਾਕੀ ਦੋਸਤ ਘੱਟ ਹੀ ਹੁੰਦੇ ਨੇ ਲਾਈਫ ਦੇ ਅੰਦਰ, ਜੇ ਹੁੰਦੇ ਨੇ ਉਹ ਕੁਝ ਟਾਈਮ ਬਾਅਦ ਚਲੇ ਜਾਂਦੇ ਨੇ ਲਾਈਫ ਤੋਂ।
ਜੀ। ਜੀ।
ਐਟ ਲਾਸਟ ਜੇ ਕੋਈ ਹੈਗਾ ਤੁਹਾਡੇ ਨਾਲ, that's your parents, ਉਹ ਹਮੇਸ਼ਾ ਰਹਿਣਗੇ।
ਜੀ। ਜੀ।
ਤੇ ਰੱਬ ਨੇ ਜਿੰਨਾ ਸਮਾਂ ਉਹਨਾਂ ਨਾਲ ਦਿੱਤਾ ਨਾ, ਬਹੁਤ ਕੀਮਤੀ ਆ, ਬਿਤਾ ਲਓ। ਐਂਡ ਆਮ ਸ਼ੋਰ ਉਹ ਵੀ ਤੁਹਾਨੂੰ ਸਪੋਰਟ ਕਰਨਾ ਚਾਹੁੰਦੇ ਨੇ। ਜੇ ਨਹੀਂ ਕਰ ਰਹੇ, ਸਮਝਾਓ ਉਹਨਾਂ ਨੂੰ, ਉਹ ਵੀ ਸਮਝ ਜਾਣਗੇ।
ਜੀ। ਹੂੰ।
ਤੇ ਜੇ ਤੁਸੀਂ ਹਾਲੇ ਤੱਕ ਆਪਦੇ ਬੱਚੇ ਨੂੰ ਟਾਈਮ ਨਹੀਂ ਦਿੱਤਾ, ਦਿਓ, it's okay. Maybe ਥੋੜੀ ਜ਼ਿੱਦ ਕਰਨ, ਥੋੜਾ ਐਟੀਟਿਊਡ ਹੁਣ ਉਹ ਦਿਖਾ ਲੈਣ, ਤੁਸੀਂ ਆਪਦੇ ਸਮੇਂ ਕੰਮ ਦੇ ਅੰਦਰ ਬਹੁਤ ਬਿਤਾਇਆ ਆ ਪਹਿਲੇ ਤੇ, but definitely things would go well.
ਜੀ। ਜੀ। ਹੂੰ।
Try ਕਰੋ ਇੱਕ ਵਾਰ ਸਾਰੇ।
ਹੂੰ। ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।